ਸਰ ਜੀ ਹੈਗਾ ਸਰ। ਸਰ ਚਾਹੀਦਾ ਸੀ ਸਰ, ਕੱਢਿਆ ਨਹੀਂ ਬਾਹਰ ਸਰ।
ਅੱਛਾ ਹੈਗਾ। ਜੇ ਦਾਤ ਇਹ ਫਿਰ ਉਹਨਾਂ ਨੂੰ ਧੱਕਾ ਮਾਰੀ ਦੌੜਨ ਲੱਗੇ ਹੋ ਤੁਸੀਂ।
ਸਰ ਧੱਕਾ ਨਹੀਂ ਮਾਰਿਆ ਸੀ ਸਰ ਉਹਨਾਂ ਨੇ
ਨਹੀਂ ਪ- ਨਹੀਂ, ਕੀ ਕੀਤਾ?
ਆਹ ਮੋਟਰਸਾਈਕਲ ਮਾਰਿਆ, ਦਿਖਾਇਓ ਸੱਟ ਤੁਹਾਡੀ ਕਿੱਥੇ ਲੱਗੀ
ਮੋਟਰਸਾਈਕਲ।
ਨਹੀਂ, ਆਹ ਦੇ ਆਹ ਦੇ ਆ ਆ ਕਿੱਥੋਂ ਲੱਗ ਗਿਆ?
ਸੱਟ?
ਨਹੀਂ ਤੂੰ ਮਨੀ ਰਸ ਇੱਥੇ ਤੂੰ ਭੱਜਾਂ ਭੱਜਾਂ ਦੇ ਵਿੱਚ ਮੋਟਰ ਸਿੱਧਾ ਮੈਂ ਮਾਰਿਆ।
ਹਾਂ, ਉਹ ਬੰਨੀ ਟੁੱਟੀ, ਉਹ ਸੱਟਾਂ ਲੱਗੀਆਂ ਉਹਨਾਂ ਦੇ ਹੱਥ ਤੇ ਆ ਹੱਥ ਦੇਖੋ ਸੱਟ।
ਆਇਆ ਕਿ ਨਹੀਂ ਤਾਂ ਸੱਚ ਬੋਲ, ਸੱਚ ਬੋਲ।
ਕਿ ਦੋ ਯੁਵਕ ਜਿਹੜੇ ਆ ਹਥਿਆਰਬੰਦ ਇੱਥੇ ਪੁਲਿਸ ਵੱਲੋਂ
ਦੌੜ ਲੱਗੇ ਆ, ਮੋਟਰਸਾਈਕਲ ਕਿੱਥੋਂ ਮਿਲਦਾ ਕਿ ਨਹੀਂ?
ਸਰ ਜੀ ਇਸ ਕਰਕੇ ਸਰ ਕੇਸ ਨਾ ਪਵੇ ਸਾਡੇ ਸਰ ਜੀ
ਫੜੇ ਗਏ ਨੇ। ਸੋ
ਆ ਲੈ
ਸਾਡੇ ਉੱਪਰ।
ਦਾਤ ਲੈ ਕੇ ਤੁਸੀਂ ਘੁੰਮ ਰਹੇ ਹੋ ਤੇ ਤੁਹਾਡੇ ਕੇਸ ਤੋਂ ਤੁਸੀਂ ਡਰਦੇ ਹੋ?
ਸਰ ਦਾਤ ਲੈ ਕੇ ਨਹੀਂ ਸਰ, ਦਾਤ ਲੈ ਸਰ ਜੀ, ਮੈਂ ਕੱਢਿਆ ਹੀ ਨਹੀਂ ਸਰ।
ਆਹ ਦਾਤ ਕਿਹਦਾ ਆ?
ਦਾਤ ਇਹਨਾਂ ਦਾ ਇਹਦੇ ਗ-
ਸਰ ਜੀ,
ਦਾਤ ਤੁਹਾਡਾ?
ਪਿੱਛੋਂ ਬੈਗ ਚ।
ਸਰ ਲੱਕ- ਲੱਕੜ ਵਿੱਚ ਸਰ ਜੀ, ਲੱਕੜ ਕੱਟਣ ਵਾਲਾ ਆਇਆ।
ਕੀ ਨਾਮ ਕੀ ਆ ਵੀਰੇ ਆਪਣਾ?
ਸਰ ਰਾਹੁਲ ਹੀ ਆ।
ਕੀ ਕੰਮ ਕੀ ਕਰਦਾ ਤੂੰ?
ਮੂੰਹ ਪਰ ਕਰ ਕਰ, ਮੂੰਹ ਪਰ ਕਰ।
ਸਰ ਜੀ ਸਕੂਲ ਸਟੂਡੈਂਟ, ਦੁਆਬਾ ਖਾਲਸਾ।
ਕਿਹੜੇ ਸਕੂਲ ਦਾ? ਦੁਆਬਾ ਖਾਲਸਾ ਦਾ। ਆ ਦਾਤ ਦੂਤ ਲੈ ਕੇ ਘੁੰਮ ਰਿਹਾ, ਇਹ ਕੀ ਚੱਕਰ ਕੀ ਆ ਇਹ?
ਸਰ ਜੀ ਦਾ ਸਰ ਉਹ ਤਾਂ ਲੱਕੜ ਕੱਟਣ ਵਾਸਤੇ ਰੱਖੇ ਆ ਸਰ। ਸਰ ਜਿੱਥੇ
ਲੱਕੜਾ ਕੱਟਦਾ?
ਉਹ ਨਵਾਂ ਦਾਤ ਲੱਕੜ ਵੱਢੀ ਦਾ ਇੱਕ ਵੀ ਨਿਸ਼ਾਨ ਦਿਖਾ, ਕੋਈ ਦਾਤ ਘਸਿਆ ਕੋਈ ਦਿਖਾ, ਉੱਪਰ ਕਰ ਦਾਤ, ਪੂਰਾ ਉੱਪਰ ਕਰ।
ਕੱਟਣੀ ਆ ਨਾ ਸਰ ਜੀ, ਜੇ ਨਾਲ ਗੱਲ ਹੋਈ ਨਾ ਸਰ ਜੀ, ਲੱਕੜ ਕੱਟਣਾ ਸਰ, ਚਲੋ ਮੈਂ ਤੁਹਾਨੂੰ
ਤੇ ਬੈਗ 'ਚ ਰੱਖ ਦੇ ਲੱਕੜ ਕੱਟਣ ਲਈ।
ਹਾਂ,
ਨੰਬਰ ਦੋ
ਹਾਂਜੀ ਸਰ।
ਸਕੂਲੇ ਲੱਕੜਾਂ
ਦੇਖੋ ਜੀ,
ਇਹ ਸਕੂਲ ਵੀ ਲੈ ਕੇ ਜਾਣਾ
ਕਟਵਾਉਂਦੇ ਤੁਹਾਡੇ ਕੋਲ?
ਇਹਨੇ
ਸਕੂਲੇ?
ਨਹੀਂ ਸਰ, ਸਕੂਲ ਨਹੀਂ ਕਦੇ ਲੈ ਕੇ ਗਏ।
ਸਕੂਲੇ ਚੈਕਿੰਗ ਨਹੀਂ ਹੁੰਦੀ ਤੁਹਾਡੀ?
ਬੈਗ ਦੇ ਵਿੱਚ ਕੋਈ ਕਿਤਾਬ ਨਹੀਂ ਉਹ ਬਿਲਕੁਲ ਡਾਇਟ ਹੈ, ਡਾਟ ਹੈ ਬੈਗ ਵਿੱਚ।
ਉਹਨੂੰ ਪੁੱਛ ਇੱਕ ਵੀ ਲੱਕੜ ਵੱਢੀ ਉਹਦੇ ਨਾਲ? ਉਹ ਉਹ ਦਾਤ ਚੈੱਕ ਕਰ, ਨਵਾਂ ਦਾਤ, ਇੱਕ ਵੀ ਲੱਕੜ ਵੱਢੀ ਉਹਦੇ ਨਾਲ ਤੁਸੀਂ?
ਅਸੀਂ ਇੱਧਰ ਜਾ ਰਹੇ ਗਲਤ ਕਰ ਰਹੇ ਸੀ, ਸਾਨੂੰ ਇਨਫੋਰਮੇਸ਼ਨ ਰੋਜ਼ ਮਿਲਦੀ ਵੀ ਇਸ ਤਰ੍ਹਾਂ ਬਾਹਰ ਦਿੱਤਾ ਹੁੰਦੀਆਂ
ਨਿਸ਼ਾਨ ਪਏ ਕੋਈ? ਨਿਸ਼ਾਨ ਦਿਖਾ ਦੇ ਉੱਪਰ ਕੋਈ।
ਨਹੀਂ ਨਹੀਂ,
ਪੀਸੀਆਰ ਵਾਲੇ। ਉਹ ਸਾਹਿਬ ਮੇਰੇ ਗੱਲ ਸੁਣ, ਸਾਨੂੰ
ਅੱਛਾ ਵੀ ਅੰਦਰ ਖਾ ਅੰਦਰ।
ਤੂੰ ਸਟੂਡੈਂਟ ਲੱਗਦਾ ਵੀਰੇ ਕਿਤੋਂ?
ਪਤਾ ਲੱਗਾ ਵੀ ਪੀਸੀਆਰ ਵਾਲੇ ਬਾਰ ਦਿੱਤਾ ਬਹੁਤ ਹੁੰਦੀਆਂ ਇੱਥੇ।
ਵੈਸੇ ਜੇ ਦੇਖਿਆ ਜਾਵੇ ਤੂੰ ਸਟੂਡੈਂਟ ਤਾਂ ਲੱਗਦਾ ਨਹੀਂ।
ਅਸੀਂ ਹੌਲੀ ਹੌਲੀ ਦੇਖਦਾ, ਜੇ ਦੇਖਿਆ ਤੇ ਉੱਥੇ ਖਲੋ ਗਏ ਤੇ ਇਹ ਕੀ ਕੀਤਾ, ਇੱਥੇ ਦੇਖਣ ਦੇ ਆਇਆ ਨੂੰ ਕਦੀ ਨਿਗਾਹ ਮਾਰਨ, ਕਦੀ ਆਇਆ ਨੂੰ ਮਾਰਨ। ਅਸੀਂ ਯਕਦਮ ਉੱਤੇ ਆ ਗਏ। ਜਦੋਂ ਯਕਦਮ ਉੱਤੇ ਆਏ, ਇਹ ਨਹੀਂ ਕੀਤਾ, ਇਹ ਥੱਲੇ ਸੀ, ਇਹ ਮੋਟਰਸਾਈਕਲ ਕਿੱਕ ਮਾਰ ਕੇ ਭੱਜਣ ਲੱਗਾ। ਮੈਂ ਸਿੱਧਾ ਮੋਟਰਸਾਈਕਲ ਮਾਰੋ ਵਿੱਚ ਮਾਰਿਆ ਇਹਦੇ, ਇਹਨੂੰ ਸੁੱਟ ਰਿਹਾ, ਇਹਨੂੰ ਫਿਰ ਵੀ ਮਾਰਦੇ ਮਾਰਦੇ ਭੱਜ ਗਿਆ, ਮੈਨੂੰ ਧੱਕਾ ਦੇਣ ਲੱਗਾ।
ਸਰ ਜੀ ਮਾਰਦੇ ਸਰ ਮੈਂ।
ਮੈਂ ਰੋਗਾ ਮੈਂ ਭੈਣ ਚੋਦਾ।
ਆ ਦੇਖ, ਇਹਦੇ ਵਿੱਚ ਮੋਟਰਸਾਈਕਲ ਮਾਰਿਆ ਆ ਜਗ੍ਹਾ, ਆ ਦੇਖ, ਆ ਸਾਰੇ ਨਿਸ਼ਾਨ ਦੇ।
ਆਹ ਦੇ ਆਹ ਦੇਖੋ ਜੀ, ਇੱਥੇ ਮੋਟਰਸਾਈਕਲ ਮਾਰਿਆ। ਆਹ ਦੇਖੋ ਜਗ੍ਹਾ, ਆਹ ਦੇਖੋ ਮੇਰੇ, ਆਹ ਮੈਂ ਇੱਥੇ ਡਿੱਗਾ ਜ਼ੋਰ ਨਾਲ, ਮੈਂ ਇੱਥੇ ਡਿੱਗਾ।
ਸਰ, ਤੁਹਾਡੇ ਨਿਸ਼ਾਨ ਤਾਂ ਹੀ ਆ ਜਿਹੜੇ ਲੱਗੇ ਹੋਏ।
ਆਹ ਹਾਂਜੀ ਹਾਂਜੀ, ਆਹ ਦੇਖੋ ਜੀ, ਉਧਰ ਮੇਰਾ ਮੋਟਰਸਾਈਕਲ ਆ ਦਿਲ ਉਹ ਵੀ ਟੁੱਟਾ ਪਿਆ। ਆਹ ਦੇਖੋ, ਆਹ ਮੋਟਰਸਾਈਕਲ ਮੈਂ ਮੈਂ ਵਿੱਚ ਮਾਰਿਆ। ਆਹ ਦੇਖੋ ਜੀ, ਆਹ ਦੇਖੋ, ਆਹ ਵਿੱਚ ਮਾਰਿਆ ਮੋਟਰਸਾਈਕਲ ਮੈਂ। ਆਹ ਦੇਖੋ, ਮੋਟਰਸਾਈਕਲ ਮਾਰ ਕੇ ਮੈਂ ਸੁੱਟਿਆ, ਫਿਰ ਵੀ ਇਹ ਭੱਜਣ ਲੱਗਾ। ਫਿਰ ਮੈਨੂੰ ਆਪਣਾ ਮੋਟਰਸਾਈਕਲ ਛੱਡ ਕੇ ਇਹਨੂੰ ਮੈਂ ਢਾਹ ਲਿਆ, ਢਾਹ ਲਿਆ। ਜਦੋਂ ਮੈਂ ਤਲਾਸ਼ੀ ਲਈ ਤੇ ਬੈਗ ਦੇ ਵਿੱਚੋਂ ਡਾਟ ਨਿਕਲਿਆ। ਇਹ ਮੈਨੂੰ ਬੰਦਾ ਕਹਿੰਦਾ ਮੇਰੇ ਕੋਲ ਪੈਸੇ ਲੈ ਲਓ ਤੇ ਮੇਰੀ ਜਾਨ ਛੱਡ ਦਿਓ। ਇਹਨੂੰ ਪੁੱਛੋ, ਇਹਨੂੰ ਮੈਨੂੰ ਕਿਉਂ ਨਹੀਂ ਲਫ਼ਜ਼ ਬੋਲਿਆ?
ਸਰ ਜੀ ਉਹ ਲਫ਼ਜ਼ ਦੀ ਗੱਲ ਨਹੀਂ ਸਰ, ਅਸੀਂ ਇਸ ਕਰਕੇ ਕਿਹਾ ਸਰ, ਅਸੀਂ ਕੇਸ ਨਾ ਪਵੇ ਬਸ ਸਾਡੇ ਉੱਪਰ।
ਨਹੀਂ, ਕੇਸ ਨਾ ਦਾਤ ਲੈ ਕੇ ਤੁਸੀਂ
ਕਿੰਨਾ ਹਟ ਕੇ
ਮੂੰਹ ਉੱਪਰ ਕਰ, ਮੂੰਹ ਉੱਪਰ ਕਰ।
ਘੁੰਮ ਰਹੇ ਹੋ।
ਨਹੀਂ, ਦਾਤ ਦਾ ਕੀ ਕੰਮ ਆ ਸਕੂਲ ਸਟੂਡੈਂਟ ਨੂੰ?
ਸਰ ਸਟੂ ਸਰ ਸਕੂਲ ਮੈਂ ਗਿਆ ਹੀ ਨਹੀਂ ਸਰ, ਅੱਜ ਛੁੱਟੀ ਦੀ ਸਰ ਜੀ, ਪੇਪਰ ਚੱਲਦੇ
ਤੇ
ਉਹਨੇ ਵਰਦੀ ਪਾਈ, ਉਹਦਾ
ਪਏ।
ਫਿਰ ਬੈਗ ਕਾਹਤੇ ਲੈ ਕੇ ਜਾਂਦੇ?
ਪੇਪਰ ਸੀ, ਉਹਦਾ ਪੇਪਰ ਸੀਗਾ।
ਹਾਂਜੀ ਸਰ ਉਹਦਾ ਪੇਪਰ।
ਵਰਦੀ ਪਾਈ ਪਈ, ਬੈਗ ਲੈ ਕੇ ਜਾ ਰਹੇ।
ਸਰ ਜੀ ਮੇਰੀ ਗੱਲ ਸੁਣੋ ਸਰ ਜੀ, ਇੱਕ ਜਣੇ ਨੇ ਕਿਹਾ ਲੱਕੜ ਕੱਟੋ।
ਹਾਂਜੀ।
ਤੁਹਾਨੂੰ ਪਤਾ ਸ਼ਹਿਰ ਦੇ ਵਿੱਚ ਕਿੰਨੀਆਂ ਵਾਰਦਾਤਾਂ ਹੋ ਰਹੀ ਹੈ,
ਨਹੀਂ ਨਹੀਂ,
ਸਰ ਮੇਰੀ ਗੱਲ ਸੁਣੋ।
ਰੋਜ਼ ਲੁੱਟ ਖੋਹ ਹੋ ਰਹੀ ਹੈ, ਗਨ ਪੁਆਇੰਟ ਤੇ ਹੋ ਰਹੀ ਹੈ,
ਹਾਂਜੀ ਸਰ ਸਰ
ਕੋਈ I card ਹੈ ਆਪਣੇ ਕੋਲ?
ਦਾਤ ਤੇ ਹੋ ਰਹੀ ਹੈ।
ਹਾਂਜੀ ਸ- sir I
School I card.
School I card?
Sir ਜੀ ਮੈਂ ਤੁਹਾਨੂੰ ਫੋਨ ਦਿਖਾਓ ਸਰ।
ਨਹੀਂ ਨਹੀਂ, ਸਕੂਲ I card ਹੈ ਆਪਣੇ ਕੋਲ?
ਸਕੂਲ ਬਣਾਇਆ ਨਹੀਂ ਸਰ ਜੀ, ਸਕੂਲ ਨਹੀਂ, ਸਾਡੇ ਸਕੂਲ ਨਹੀਂ ਮਿਲਦਾ।
ਕਿਹੜਾ ਸਕੂਲ ਆ ਜਿੱਥੇ I card ਨਹੀਂ ਬਣਦਾ?
Doaba Khalsa senior sir, Doaba Khalsa senior secondary school sir,
ਸਾਰੇ ਸਕੂਲਾਂ ਦੇ ਵਿੱਚ I card ਬਣਦੇ ਨੇ।
ਫਿਰ ਇਹਦਾ ਇੱਕ ਦੇਖੋ ਜੀ, ਇੱਕ ਮਿੰਟ, ਆਹ ਕੱਢੀ ਦਾ
ਸਾਡੇ ਸਕੂਲ ਨਹੀਂ ਮਿਲਦਾ।
ਇੱਕ ਵੀ ਬੁੱਕ ਨਹੀਂ ਤੁਹਾਡੇ ਬੈਗ 'ਚ?
ਕੜਾ
ਕਿਹੜੀ ਕਲਾਸ ਦਾ ਵਿਦਿਆਰਥੀ ਆ ਵੀਰੇ ਤੂੰ?
Plus two sir.
Plus ਟੂ ਦਾ?
ਕੜਾ ਆਹ ਦੇਖੋ ਜੀ, ਆਹ ਕੜਾ ਦੇਖੋ ਇਹਦਾ। ਹਲੋ, ਆਹ ਦੇਖੋ ਕੜਾ ਦਾ ਕਿੱਡਾ ਵੱਡਾ ਕੜਾ। ਜੇ ਇੱਕ ਵੀ ਬੰਦੇ ਦੇ ਕੜਾ ਵੱਜੇ, ਮੈਨੂੰ ਮੈਂ ਮੇਰੇ ਮੈਂ ਨਹੀਂ ਵੀ ਉਹ ਪਾਣੀ ਮੰਗ ਲੂਗਾ ਦੁਬਾਰਾ। ਜਿਵੇਂ ਕੜੇ ਨਾਸਾਂ ਦੇ ਮਾਰਦੇ ਬੰਦੇ ਨੂੰ ਸੀਰ ਫੁੱਟ ਜਾਂਦੀ, ਬੰਦਾ ਖਤਮ ਹੋਣ ਤੱਕ ਜਾਂਦਾ, ਇਹ ਭੱਜ ਜਾਂਦੇ ਮੈਦਾਨ ਛੱਡ ਕੇ।
ਸਰ, ਇਹਨਾਂ ਦੇ ਬੈਗ 'ਚੋਂ ਕੋਈ ਵੀ ਬੁੱਕ ਨਹੀਂ ਨਿਕਲੀ?
ਆਹ ਤੁਹਾਡੇ ਸਾਹਮਣੇ ਹੈ, ਦੇਖ ਲਓ।
ਇੱਕ ਇੱਕ ਬੈਗ ਖਾਲੀ ਹੈ।
ਕੀ ਲੱਗਦਾ ਹੈ ਸਕੂਲ ਦੀ ਆੜ ਦੇ ਵਿੱਚ ਇਹ ਇਦਾਂ ਦੇ ਕੰਮ ਕਰਦੇ ਹੋਊਗੇ?
ਨਹੀਂ ਸਰ ਜੀ, ਮੇਰੀ ਗੱਲ ਸਰ ਜੀ, ਮੈਂ ਤਾਂ ਛੁੱਟੀ ਤੇ ਸੀ ਸਰ, ਸਰ ਛੁੱਟੀ ਤੇ ਸੀ।
ਦੇਖੋ ਜੀ, ਹੁਣ ਤੁਸੀਂ ਦੇਖ ਲਓ ਇਹਨਾਂ ਦਾ ਹਾਲ। ਆਹ ਦੇਖੋ ਇਹਨਾਂ ਦਾ ਹਾਲ।
ਛੁੱਟੀ ਤੇ ਉਹ ਤੇ ਬੈਗ ਨਾਲ ਲੈ ਕੇ ਘੁੰਮ ਰਹੇ ਹੋ।
ਹਾਂ ਸਰ ਜੀ, ਆ ਦੇਖੋ ਪੇਪਰ, ਆ ਦੇਖੋ ਸਰ ਪੇਪਰ ਸਰ
ਆਹ ਦੇ ਆਹ ਦੇ ਹਾਲ ਦੇਖੋ। ਉਹ ਪੇਪਰ ਦੇ ਉਹ ਮੁੰਡੇ ਦਾ
ਉਹ ਤੇ ਉਹਦੇ ਉਹਦੇ ਬੈਗ ਨਿਕਲਿਆ ਨਾ।
ਮੇਰਾ ਹੈ ਸਰ, ਆ ਪਲੱਸ।
ਨਹੀਂ, ਤੂੰ ਤੇ ਕਹਿੰਦਾ ਮੈਂ ਅੱਜ ਮੇਰੀ ਛੁੱਟੀ ਹੈ।
ਤੂੰ ਕਿਹਾ ਮੈਂ ਸਕੂਲ ਜਾ ਹੀ ਨਹੀਂ ਰਿਹਾ। ਤੂੰ ਹੁਣੀ ਕਿਹਾ ਕਿ ਮੈਂ ਸਕੂਲ ਜਾਂਦਾ ਨਹੀਂ।
ਸਰ ਜੀ, ਮੇਰੀ ਗੱਲ, ਆਹ ਕੱਲ ਦਾ ਸਰ ਪੇਪਰ ਕੱਲ ਦਾ ਵਾ ਸਰ ਜੀ, ਉਹ ਜਿਹੜਾ ਉਹਨਾਂ ਨੂੰ ਭਾਰਤ ਆ ਸਰ ਜੀ, ਉਹ ਦੇਖੋ ਪੇ- ਭਾਰਤ ਕੱਲ ਦਾ ਸਰ ਉਹ ਪੇਪਰ ਕੱਲ ਦਾ।
ਆਹ ਦੇਖੋ ਜੀ, ਆਹ ਕਹਿੰਦਾ ਮੈਨੂੰ ਅੱਜ ਛੁੱਟੀ ਹੈ। ਨੰਬਰ ਦੋ ਕਹਿੰਦਾ ਮੈਂ ਪੇਪਰ ਦੇ ਕੇ ਆਇਆ। ਇਹ ਦੇਖ ਲਓ ਇਹਨਾਂ ਦਾ ਹਾਲ ਲੋਕਾਂ ਦਾ।
ਨਹੀਂ ਨਹੀਂ, ਇਹ ਕਿੰਨੇ ਜਾਣੇ ਸੀਗੇ?
ਇਹ ਦੋ ਜਣੇ, ਇੱਕ ਆਹ ਤੇ ਇੱਕ ਆਹ।
ਦੋ ਜਾਣੇ।
ਪੇਪਰ ਤਾਂ ਇਹਨਾਂ ਦਿੱਤਾ ਹੋਊਗਾ, ਪੇਪਰ ਇਹਦਾ ਅੱਜ।
ਕੀ ਨਾਮ ਆ ਵੀਰੇ ਤੇਰਾ?
ਰਾਹੁਲ।
ਕਿੱਥੋਂ ਆਇਆ ਤੂੰ?
ਇਹਨੂੰ ਇੱਕ ਆਹ ਬੈ- ਬਾ- ਬਾਜਾ ਵੀ ਹੈ।
ਸਰ ਜੀ, ਮੈਂ ਤਾਂ ਇੱਥੇ ਰਹਿੰਦਾ ਜੀ, ਫਾਟਕ ਦੇ ਪਰਲੇ ਪਾਸੇ ਝੁੱਗੀਆਂ 'ਚ।
ਹਾਂ, ਅੱਜ ਆ ਦਾਤ ਤੇਰਾ ਵਾ?
ਨਹੀਂ ਜੀ, ਮੈਨੂੰ ਪਤਾ
ਤੂੰ ਇਹਦੇ ਨਾਲ ਸੀਗਾ?
ਤੇ ਇੱਥੇ ਤੁਸੀਂ ਕੀ ਕਰ ਰਹੇ ਸੀ?
ਨਹੀਂ ਸੀ ਇਹਦੇ ਕੋਲ ਦਾਤ ਆ ਜੀ।
ਲੁੱਟ ਖੋਹ ਕਰਨ ਦੀ ਕੋਈ ਹੈ?
ਉਹਨੂੰ
ਇਹ ਗੱਲ ਸੁਣੋ, ਕੀ ਕਰ ਰਹੇ ਸੀ ਇੱਥੇ ਤੁਸੀਂ?
ਸਰ ਜੀ, ਫੋਟੋ ਖਿੱਚ ਰਹੇ ਸੀ, ਫੋਨ ਦੇਖ ਲਓ ਭਾਵੇਂ।
ਜੀ ਫੋਟੋ ਖਿੱਚ ਰਹੇ ਸੀ ਤੇ ਪੁਲਿਸ ਨੂੰ ਦੇਖ ਕੇ ਭੱਜੇ ਕਿਉਂ ਤੁਸੀਂ?
ਹਥਿਆਰਾਂ ਦੇ ਨਾਲ ਫੋਟੋ।
ਮੈਂ
ਮੈਂ ਨਹੀਂ ਭੱਜਿਆ ਜੀ।
ਇੱਕ ਮਿੰਟ, ਭੱਜਾ ਨਹੀਂ ਇਹ?
ਉਧਰੋਂ ਆਂਦਾ ਪਿਆ, ਮੈਂ ਦੇਖਿਆ ਉੱਥੇ ਪੁਲਿਸ, ਇਹ ਮੁੰਡੇ
ਭੱਜਾ ਕਿ ਨਹੀਂ? ਤੂੰ ਇੱਕ ਮਿੰਟ,
ਇਹ ਤਾਂ
ਖੜੇ, ਪੁਲਿਸ ਪੁਲਿਸ ਨੇ
ਇੱਕ ਇਹ ਭੱਜਾ
ਨਹੀਂ ਭੱਜਿਆ ਸੀ, ਇਹ
ਧੱਕਾ ਮਾਰ, ਇਹ ਮੁੰਡੇ
ਸੀ ਕਿ ਨਹੀਂ? ਇੱਕ ਮਿੰਟ
ਭੱਜਿਆ
ਦੌੜਦੇ ਪਏ ਉੱਥੇ ਪੁਲਿਸ ਸੁੱਟ ਕੇ, ਇਹਨਾਂ ਨੂੰ ਫੜਨ ਲੱਗਿਆ ਮੈਂ ਰੁਕਿਆ।
ਠਹਿਰ। ਇਹ ਭੱਜਾ ਸੀ? ਇੱਕ ਮਿੰਟ, ਤੂੰ ਭੱਜ, ਇਹ ਭੱਜਾ ਕਿ ਨਹੀਂ?
ਹਾਂਜੀ।
ਮੋਟਰਸਾਈਕਲ ਭੱਜਾ?
ਨਹੀਂ, ਹਾਂਜੀ
ਇਹ ਹ- ਭੱਜਾ ਮੋਟਰਸਾਈਕਲ। ਨੰਬਰ ਦੋ, ਮੈਂ ਵਿੱਚ ਮੋਟਰਸਾਈਕਲ ਮਾਰਿਆ, ਜੋ ਮਾਰਿਆ ਮੈਂ ਡਿੱਗਾ, ਇਹ ਫੇਰ ਦੌੜਨ ਲੱਗਾ, ਫੇਰ ਮੈਂ ਜੱਫਾ ਪਾਇਆ।
ਹਾਂਜੀ ਹਾਂਜੀ।
ਪਾਇਆ ਕਿ ਨਹੀਂ ਪਾਇਆ?
ਸਰ ਮੈਂ ਦੇ- ਮੈਂ
ਓ ਬੱਕਰ, ਹੁਣ ਦੱਸੋ ਜੀ, ਮੇਰੀ ਗਲਤੀ ਕੋਈ ਹੈ?
ਸਰ ਰਾਹੁਲ
ਬਿਲਕੁਲ, ਜਿੱਥੇ ਪੁਲਿਸ ਨੂੰ ਸ਼ੱਕ ਹੋਏਗਾ ਪੁਲਿਸ ਉੱਥੇ ਚੈਕਿੰਗ ਕਰੇਗੀ, ਪਰ
ਉਹਦਾ ਵੀ ਸਾਲਿਆ ਰਾਹੁਲ, ਤੇਰਾ ਵੀ ਨਾਂ ਰਾਹੁਲ,
ਭਰਾ ਯਾਰ।
ਚੈਕਿੰਗ ਦੇ ਦੌਰਾਨ ਜੇ ਤੁਹਾਡੀ ਕੋਈ ਗਲਤੀ ਨਹੀਂ ਹੈਗੀ ਫਿਰ ਤੁਸੀਂ ਦੌੜੇ
ਉਹਦਾ ਵੀ ਨਾਂ ਰਾਹੁਲ।
ਸਰ, ਇਹਨਾਂ ਦੇ
ਕਿਉਂ ਉੱਥੋਂ?
ਜੀ, ਮੈਂ ਦੌੜਿਆ ਹੀ ਨਹੀਂ ਉਹਨੂੰ।
ਘਰਦਿਆਂ ਨੂੰ ਇਨਫੋਰਮ ਕੀਤਾ ਗਿਆ ਕਿ ਇਹ ਚੀਜ਼ਾਂ ਲੈ ਕੇ ਜਾ ਰਹੇ?
ਓਏ ਅੱਜ ਕੁਛ ਨਹੀਂ ਕੀਤਾ ਜੇ ਤੁਹਾਨੂੰ ਬੁਲਾਇਆ
ਸਰ ਜੀ, ਰਾਹੁਲ ਬੰਸਲ ਆ ਸਰ।
ਉਹਦਾ ਵੀ ਰਾਹੁਲ।
ਠੀਕ ਹੈ ਜੀ।
ਹਾਂਜੀ ਸਰ।
ਭਾਜੀ ਸਾਹਿਬ ਨੇ।
ਮੈਂ ਖੜਾ ਉੱਥੇ, ਮੈਂ ਦੇਖਿਆ ਇਹ
ਜੇ ਭਾਜੀ ਤੋਂ ਜਾ ਰਹੇ, ਮੈਂ ਬਾਜ ਮਾਰੀ, ਮੈਂ ਕਿਹਾ ਭਾਜੀ ਆਇਓ ਇੱਕ ਮਿੰਟ।
ਇਹ ਸਾਰੇ
ਮੈਂ ਕਿਹਾ
ਇਹਨਾਂ ਦੇਖ ਕੇ ਮੈਂ
ਦੋਨੇ ਹੀ ਕਹਿੰਦੇ ਰਾਹੁਲ
ਇਹਨੂੰ, ਮੈਂ ਕਿਹਾ
ਰੋਕਿਆ।
ਹੀ ਆ।
ਸਰ, ਰਾਹੁਲ ਹੀ ਹੈ ਸਰ,
ਭਾਜੀ ਆਇਓ ਜੀ, ਮੈਂ ਡਾਂਟ ਦੇਖਿਆ,
ਡੈਡੀ
ਆਧਾਰ ਕਾਰਡ।
ਮੈਂ ਕਿਹਾ ਭਾਜੀ ਆਹ ਦੇਖ ਲਓ ਇਹਨਾਂ ਦੇ ਹਾਲ।
ਤੇਰੇ ਦਾ ਨਾਂ ਕੀ ਆ?
ਮੈਂ ਕਿਹਾ ਕੱਲ ਪੁਲਿਸ ਨੂੰ ਕਹਿ ਦਿੰਦੀ ਆ, ਪਤਾ ਨਹੀਂ ਵੀ ਇਹ ਇਹ
ਰਾਕੇਸ਼ ਕੁਮਾਰ। ਰਾਕੇਸ਼।
ਇਹ ਪੁਲਿਸ ਨੇ ਕੱਲ ਨੂੰ ਮਾਰ ਕੇ ਦੌੜ ਜਾਣਾ, ਇਹਨਾਂ ਦਾ ਕੋਈ ਹੈ ਹੀ ਡਰ ਖੋਫ ਹੀ ਨਹੀਂ ਇਹਨਾਂ ਨੂੰ ਕਿਸੇ ਚੀਜ਼ ਦਾ।
ਤੇਰੀ ਗੱਲ ਦੇ ਪਿੱਛੇ ਆ।
ਸਕੂਲ ਵਾਲਿਆਂ ਦੀ ਵੀ ਵੱਡੀ ਅਣਗਹਿਲੀ ਇਹਦੇ ਚ ਲੱਗ ਰਹੀ ਹੈ ਕਿ
ਡੈਡੀ ਤੇਰੇ ਦਾ ਕੀ ਨਾਂ?
ਰਾਕੇਸ਼।
ਸਕੂਲ ਦੇ ਬੈਗ ਹੀ ਨਹੀਂ ਚੈੱਕ ਕੀਤੇ ਜਾਂਦੇ ਇਹਨਾਂ ਦੇ।
ਨਾ ਕੋਈ ਕਿਤਾਬ ਆ ਉਹਦੇ ਵਿੱਚ, ਦਾਤ ਆ।
ਤੁਸੀਂ ਅੱਗੇ ਜਦੋਂ ਸਕੂਲ ਜਾਂਦੇ ਹੋ, ਸਕੂਲ ਦੇ ਵਿੱਚ ਵੀ ਦਾਤ ਲੈ ਕੇ ਜਾਂਦੇ ਹੋ,
ਨਹੀਂ ਸਰ, ਨਹੀਂ ਸਰ, ਨਹੀਂ ਸਰ।
ਤੂੰ ਕਿੱਥੇ ਰਹਿਣਾ ਆ?
ਤੇ ਅੱਜ ਕਿਉਂ ਲੈ ਕੇ ਆਏ ਤੁਸੀਂ?
ਸਰ ਜੀ, ਮੈਂ ਸਕੂਲ ਨਹੀਂ ਗਿਆ ਸੀ ਨਾ ਸਰ।
ਤੇ ਅੱਛਾ, ਸਕੂਲ ਨਹੀਂ ਗਿਆ ਤਾਂ ਦਾਤ ਲੈ ਕੇ ਘੁੰਮਦੇ ਹੋ ਸ਼ਹਿਰ 'ਚ?
ਬੈਗ ਲੈ ਕੇ ਘੁੰਮ ਰਿਹਾ ਸੀ, ਸਕੂਲ ਦਾ
ਉਹ ਸਰ ਲੱਕੜ ਕੱਟਣ ਜਾਣਾ ਸੀ,
ਹੈਂ,
ਬੈਗ ਲੈ ਕੇ ਘੁੰਮ ਰਿਹਾ ਸੀ।
ਸਕੂਲ ਲੱਕੜ ਕੱਟਣ ਜਾਣਾ ਸੀ ਸਰ ਜੀ ਅਸੀਂ ਤਾਂ।
ਸਕੂਲ?
ਸਰ ਸਕੂਲ ਨਹੀਂ ਸਰ ਜੀ, ਆਹ ਸਾਡੇ ਮਹੱਲੇ ਸਰ ਜੀ, ਅ, ਵਿਸ਼ਵਾਸ ਨਹੀਂ ਸਰ ਜੀ, ਜਿਹੜਾ ਜਿੱਥੇ ਘਰ ਜਾਣਾ ਸੀ ਉੱਥੇ ਉਹ ਭਰਾ ਦੀ।
ਨਹੀਂ ਆ,
ਕਾਕੇ, ਤੂੰ ਕਿਉਂ ਝੂਠ ਬੋਲੀ ਜਾ ਰਿਹਾ? ਕਦੀ ਕਹਿ ਰਿਹਾ ਮੈਂ ਸਕੂਲ ਚੱਲਾ ਸੀ, ਕਦੀ ਕਹਿ ਰਿਹਾ ਮੈਂ ਲੱਕੜ ਕੱਟਣ ਚੱਲਾ ਸੀ।
ਸਰ ਮੇਰੀ ਗੱਲ ਸਰ ਜੀ, ਤੁਸੀਂ ਮੇਰੀ ਗੱਲ ਸਮਝਦੇ ਨਹੀਂ ਪਏ।
ਸਕੂਲ ਦੇ ਬੈਗ ਦੇ ਵਿੱਚ ਤੂੰ
ਸਰ ਮੈਂ ਇਹ ਕਹਿ ਰਿਹਾ।
ਅੱਛਾ, ਫਿਰ ਮੇਰੀ ਇੱਕ ਗੱਲ ਸੁਣੋ, ਦੌੜੇ
ਸਮਝਾ ਦੇ।
ਕੋਈ ਨਸ਼ਾ ਪੱਤਾ ਕੀਤਾ ਤੂੰ?
ਕਿਉਂ?
ਕੋਈ ਨਸ਼ਾ ਕੀਤਾ?
ਨਹੀਂ ਸਰ, ਨਹੀਂ ਸਰ, ਮੈਂ ਕਾਫੀ
ਦੌੜੇ ਕਿਉਂ?
ਉਹ ਹੁਣ ਇਹ ਕਹਿ ਰਹੇ ਸੀ ਨਾ, ਆ ਮੁੰਡੇ ਨੂੰ ਫੜਿਆ, ਆ ਮੁੰਡੇ ਦੀ ਵੀਡੀਓ ਬਣਾਈ ਉੱਥੇ ਮਹੱਲੇ ਵਾਲਿਆਂ ਨੇ,
ਤੁਸੀਂ ਨਾ ਇਹ ਪੁੱਛੇ ਵੀ ਭੱਜਿਆ ਕਿਉਂ, ਬਸ ਇਹ ਗੱਲ ਵੀ ਇਹ ਭੱਜਿਆ
ਤੁਸੀਂ ਭੱਜਣ
ਇਹ ਸਿਗਰਟਾਂ ਪੀਂਦੇ ਤੇ ਆ
ਕਿਉਂ।
ਦਾ ਕਾਰਨ ਕੀ
ਜੇ
ਕੇ ਕਹਿੰਦੇ।
ਸੀ?
ਸਰ ਇਹ ਸਿਰਫ ਇੰਨਾ ਸੀ ਸਰ ਜੀ, ਅਸੀਂ ਇਸ ਕਰਕੇ ਮੈਂ ਸਰ ਭੱਜਣ ਲੱਗਾ।
ਮੈਂ ਮੋਟਰਸਾਈਕਲ ਨਾ ਮਾਰਦਾ, ਇਹਨੂੰ ਦੌੜ ਜਾਣਾ ਸੀ ਤੇ ਮੈਂ ਆਪਣਾ ਮੋਟਰਸਾਈਕਲ ਸੁੱਟ ਕੇ ਤੈਨੂੰ ਜੱਫੀ ਪਾ ਲਈ।
ਸਰ ਜੀ, ਮੈਂ ਸਟੂਡੈਂਟ ਆ, ਤੁਸੀਂ ਮੇਰੇ ਵੱਲੋਂ ਸੋਚੋ ਸਰ, ਮੈਂ ਸਟੂਡੈਂਟ ਆ ਸਰ ਜੀ, ਮੇਰੇ ਉੱਪਰ ਕੇਸ ਵਗੈਰਾ ਹੋ ਗਿਆ ਸਰ, ਅੱਗੇ ਮੈਨੂੰ ਤਕਲੀਫ ਆਣੀ ਹੈ।
ਹਾਂਜੀ। ਇੱਕ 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 ਸਵਾਲ ਸਿਰਫ।
ਹਾਂਜੀ ਸਰ।
ਸਟੂਡੈਂਟ ਆ ਨਾ, ਸਕੂਲ ਸਟੂਡੈਂਟ ਆ ਲੈ ਤੂੰ, ਆ ਟੈਟੂ ਵਗੈਰਾ ਅਲਾਊਡ ਆ?
ਹਾਂਜੀ ਸਰ, ਇਹ ਪਹਿਲਾਂ ਦਾ ਸਰ ਜੀ, ਇਸ ਜਦੋਂ ਮੈਂ ਸਰ ਜਦੋਂ ਇਹ ਸਰ ਜੀ ਯਾਰ ਦੋਸਤ ਪਿੰਡ ਦਾ ਸਰ ਇਹ।
ਕਦੋਂ?
ਉਹ ਪਰਲੇ ਪਾਸੇ ਉਧਰ ਉਧਰ ਹੀ ਹੈਗਾ ਹੱਥ,
ਆਹ ਦੇਖੋ ਜੀ,
ਸਾਰੇ ਪਾਸੇ ਦਾ ਲੈ। ਨਹੀਂ, ਆ ਸਟੂਡੈਂਟ ਵਾਲੇ ਹਾਲਾਤ ਹੈ ਤੇਰੇ?
ਆਹ ਦੇ ਤਾਂ ਇੱਧਰ, ਆਹ ਦੇ ਕਲਾਕਾਰ,
ਸਰ ਜੀ, ਸਰ ਜੀ ਇਹ ਤਾਂ ਸਰ
ਆਹ ਦੇਖੋ ਜੀ,
ਆਹ
ਉਧਰ
ਜੀ ਸੌ
ਦੇ
ਬਾਂਹ ਉਹ ਵੀ ਕਰੇ ਉੱਤੇ, ਇੱਧਰ ਨਹੀਂ ਹੈਗਾ ਕੋਈ।
ਸੌਂਗ ਸੱਚੀ ਬਾਤ ਹੈ।
ਉਹ ਹੱਥ ਤੇ, ਹੱਥ
ਇਹ ਚੈੱਕ ਕਰ ਭੈਣ ਜੋ ਟੀਕੇ ਟੂਕੇ
ਹੱਥ ਤੇ ਵੀ
ਤੇ ਦੇਖ, ਹੱਥ ਤੇ
ਨਹੀਂ ਲਾਉਂਦਾ।
ਹੈਗਾ, ਹੱਥ ਹੱਥ ਤੇ ਦੇਖ ਦੇਖ, ਵਧੀਆ ਵਧੀਆ ਡਿਜ਼ਾਈਨ ਬਣਾਏ।
ਆਹ ਦੇ।
ਖੋਲ ਤਾਂ ਚੱਲ ਕਰ।
ਸਰ ਕੁਝ ਹੈ ਨਹੀਂ ਸਰ ਜੀ, ਆਪ ਦਿਖਾ ਦਿਖਾ ਦੇ ਸਰ।
ਇਹ ਲੱਤਾਂ ਤੇ ਵੀ ਪਾਏ ਹੋਣੇ ਆ।
ਹਾਂ, ਦੇਖੋ ਸਰ।
ਆਹ ਦੇਖੋ ਜੀ, ਆਹ ਸਕੂਲ ਦੇ ਕਰਤੂਤਾ ਹੈ ਜੀ, ਆਹ ਕਰਤੂਤਾ, ਆਹ ਸਕੂਲ ਦਾ ਕੰਮ ਦੇਖੋ।
ਉਹਦਾ ਤਾਂ ਪੇਪਰ ਸੀਗਾ, ਤੂੰ ਨਾਲ ਕੀ ਕਰਦਾ ਸੀ?
ਸਰ ਜੀ, ਮੈਨੂੰ ਲੈਣ ਗਿਆ ਸੀ ਬਸ।
ਇਹਨੂੰ ਹਥਿਆਰ ਲੈ ਕੇ?
ਹਾਂਜੀ। ਨਹੀਂ ਸਰ।
ਉਹ ਗੈਂਗਸਟਰ ਆ?
ਸਰ ਸਰ ਜੀ, ਨਹੀਂ ਸਰ ਜੀ, ਮੇਰੀ ਗੱਲ ਸੁਣੋਗੇ?
ਹੂੰ।
ਸਰ, ਮੈਂ ਨਾ ਲੱਕੜ ਕੱਟਣ ਜਾਣਾ ਸੀ ਸਰ ਜੀ, ਫਿਰ ਉਹਦਾ ਫੋਨ ਆਇਆ ਸਰ ਜੀ, ਉਹਦਾ ਫੋਨ ਦੇਖੋ ਸਵਿਚ ਆਫ ਹੋ ਗਿਆ।
ਇਹ ਕੀ ਲੱਗਦਾ ਤੇਰਾ?
ਭਰਾ ਮੇਰਾ ਉਹ ਛੋਟਾ।
ਸਕਾ?
ਨਹੀਂ ਸਰ, ਚਾਏ ਤਾਏ ਦਾ ਮੁੰਡਾ। ਤੇ ਸਰ
ਅੱਛਾ, ਤੇ ਤਾਏ ਦੇ ਮੁੰਡੇ ਨੂੰ ਲੈਣ ਤੂੰ ਹਥਿਆਰ ਦੇ ਨਾਲ ਗਿਆ ਉਹਨੂੰ?
ਨਹੀਂ ਸਰ ਜੀ, ਉਹ ਮੇਰੀ ਗੱਲ
ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ ਹਥਿਆਰ ਆ ਤੇਰੇ ਕੋਲ।
ਸਰ ਜੀ, ਉਹ ਤਾਂ ਉਹ ਵੀ ਤਾਂ ਮੈਂ ਤੁਹਾਨੂੰ ਦੱਸ ਰਿਹਾ ਵਾਂ।
ਹਾਂ, ਤੇ ਫਿਰ ਜੇ ਜੇ ਤੂੰ ਜੈਨੂਅਨ ਸੀਗਾ, ਫਿਰ ਭੱਜਿਆ ਕਿਉਂ ਇਹਨਾਂ ਨੂੰ ਦੇਖ ਕੇ?
ਸਰ, ਮੈਂ ਲੱਕੜ ਕੱਟਣ ਜਾ ਰਿਹਾ ਸੀ, ਠੀਕ ਹੈ। ਸਰ ਜੀ, ਮੈਂ ਤੁਹਾਨੂੰ ਦੱਸਿਆ ਤਾਂ ਸਰ, ਇਸ ਕਰਕੇ ਸਰ ਕੇਸ ਨਾ ਪਵੇ ਸਾਡੇ ਉੱਪਰ, ਇਸ ਕਰਕੇ।
ਕਾਹਦਾ ਕੇਸ ਪਊਗਾ? ਜੇ ਭੱਜੂਗਾ ਤਾਂ ਫੇਕ ਕੇਸ ਪੈਣਾ ਸੀਗਾ।
ਸਰ ਜੀ, ਸਰ ਜੀ, ਸਰ ਜੀ ਕਦੇ ਸਰ ਜੀ ਅਸੀਂ ਪੁਲਿਸ ਵਾਲੇ ਸਰ ਜੀ ਕਦੇ ਫੜਿਆ ਹੀ ਨਹੀਂ ਸਰ ਜੀ,
ਫਿਰ ਤੂੰ ਭੱਜਿਆ ਕਿਉਂ?
ਮੈਂ
ਸਾਨੂੰ ਪਤਾ ਹੀ ਨਹੀਂ ਸਰ ਜੀ ਸਾਨੂੰ। ਸਰ, ਅਸੀਂ ਨਾ ਸਰ ਸ਼ਰੀਫ ਸ਼ਰੀਫ ਬੱਚੇ ਆ ਸਰ, ਅਸੀਂ ਕਦੇ ਨਾ ਸਰ ਜੀ
ਸ਼ਰੀਫ ਬੱਚੇ।
ਨਹੀਂ,
ਹਾਂ, ਦੇਖੋ
ਦੇਖੋ
ਬੱਚੇ ਦਾਤ ਲੈ ਕੇ ਘੁੰਮਦੇ ਆ
ਦਾਤ ਲੈ ਕੇ ਸ਼ਰੀਫ ਬੱਚੇ।
ਦਾਤ।
ਸਰ ਜੀ, ਉਹ ਸਰ ਜੀ ਆਈ
ਇਹ ਜਿਹੜੇ ਮੋਟੇ ਕੜੇ ਪਾਏ, ਜਿਹੜੇ ਮੋਟੇ ਕੜੇ ਪਾਏ,
ਤੇ ਪੁਲਿਸ ਨੂੰ ਦੇਖ ਕੇ ਦੌੜਦੇ ਆ।
ਨਾ ਆਹ ਬੱਚੇ
ਸਰ ਜੀ ਜਿਹੜਾ ਸਰ ਸਰ ਸਿਰਫ ਸਰ ਇਸ ਚੀਜ਼ ਦਾ ਸਿਰਫ ਸ਼ੌਂਕ ਆ ਸਰ ਜੀ, ਬਸ ਸਰ ਉਹ ਆ
ਆਹ ਸ਼ਰੀਫ ਬੱਚੇ ਕੜਾ ਪਾ ਕੇ ਸ਼ਰੀਫ ਬੱਚਾ ਦੇਖੋ, ਆਹ ਸਾਲਾ ਦਾਤ ਫੜਿਆ ਤੂੰ, ਸ਼ਰੀਫ ਬੱਚਾ ਤੂੰ ਫੜਾ। ਚਲੋ ਆਹ ਨਵਾਂ ਦਾਤ ਇਹਨੂੰ ਕਹੋ, ਇਹਦੇ ਤੇ ਕੋਈ ਧਾਰ ਖਰਾਬ ਹੋਈ ਹੋਵੇ ਇਹਦੀ ਦੇਖੋ ਜੀ।
ਜਿਹੜਾ ਆਹ ਆਹ ਚੀਜ਼ ਦਾ ਸ਼ੌਂਕ ਆ ਸਿਰਫ,
ਹਾਂਜੀ।
ਜਿਹੜੇ ਲੱਕੜਾਂ ਵੱਢਦਾ ਨਾ, ਇਹਦੇ ਲੱਕੜ
ਆਹ ਚੀਜ਼ ਦਾ ਸ਼ੌਂਕ ਆ ਬਸ।
ਇਹ ਇਹ ਸਰ ਲੱਕੜ ਵੱਢਣ ਵਾਲਾ ਸਰ ਇਹ ਤਾਂ।
ਟੱਕ ਪਏ ਹੁੰਦੇ, ਲੱਕੜ ਵੱਢਣ ਦੇ ਦਾਤ ਨਿਸ਼ਾਨ ਪਏ ਹੁੰਦੇ ਇੱਥੇ। ਆ ਸਾਰੀ ਧਾਰ ਤੇ ਨਿਸ਼ਾਨ ਪਿਆ ਹੁੰਦਾ ਜਿਹੜਾ ਲੱਕੜ ਵੱਢਦਾ।
ਚੱਲ ਯਾਰ, ਲੈ ਕੇ ਚੱਲੀ ਇਹਨੂੰ।
ਆ ਇਦਾਂ ਤਿੱਖਾ ਨਵਾਂ ਲਿਸ਼ਕਦਾ ਇਦਾਂ ਦਾਤ ਨਹੀਂ ਮਿਲਦੇ ਹੁੰਦੇ ਲੱਕੜਾਂ ਦੇ।
ਸਰ ਜੀ ਇਹਦਾ ਸਰ ਸਰ ਜੀ ਇਹ ਚਾ
ਇੱਥੇ ਤੂੰ ਆ ਦਰਖਤ ਖੜਾ ਨਾ, ਦੋ ਸੱਟਾਂ ਮਾਰ ਦੇ ਉੱਪਰ, ਇਹ ਹੁਣੇ ਖਰਾਬ ਹੋਣਾ, ਖੁੰਡੇ ਦੇ ਨਿਸ਼ਾਨ ਪੈਣ ਉੱਪਰ ਇਹਦੇ।
ਫੇਸ ਸਾਈਡ ਕੀ ਕਰਨਾ ਸੀ
ਸਰ ਜੀ, ਸਿਰਫ ਫੋਟੋ ਖਿੱਚਣ ਲੱਗੇ ਸੀ ਸਰ।
ਉਹ ਜੁੱਲੋ ਮੰਗਾ ਲੈ,
ਆ ਦੇਖ, ਮੈਨੂੰ ਉੱਥੋਂ ਲੈ ਕੇ ਆਇਆ ਸਰ, ਮੈਂ ਇੱਧਰੋਂ ਚੱਲਿਆ ਸੀ ਘਰੇ।
ਇਹਦੇ ਨਾਲ?
ਜੁੱਲੋ ਮੈਂ ਜੁੱਲੋ ਭੇਜ ਦਿਆਂ
ਹਾਂ,
ਸਰ ਜੀ, ਇਹਨੇ ਕਿਹਾ ਚਲੋ ਫੋਟੋ ਖਿੱਚ ਲੈਣਾ ਸਰ, ਮੈਂ ਸਿਰਫ ਮੈਂ ਕਿਹਾ ਚਲੋ ਠੀਕ ਆ।
ਉਹ ਨਾ ਭੈਣ ਜਾ ਫਿਰ ਇਹਨੂੰ ਨਾਲ ਲੈ ਇਹਨੇ ਮੁੰਡਿਆਂ ਨੂੰ।
ਹਥਿਆਰ ਦੇ ਨਾਲ।
ਕੋਈ ਗੱਲ ਨਹੀਂ, ਲੈ ਲੈਂਦੇ
ਨਹੀਂ ਸਰ, ਹਥਿਆਰ ਕੱਢਿਆ ਹੀ ਨਹੀਂ ਸੀ ਸਰ ਬਿਲਕੁਲ ਵੀ, ਇੰਨਾ ਜਿਹਾ ਵੀ ਸਰ ਜੀ ਫੋਨ ਦਿਖਾ ਲਓ।
ਹਥਿਆਰ ਕੱਢਣ ਮੈਂ ਦਿੱਤਾ ਨਹੀਂ ਤੈਨੂੰ, ਤੈਨੂੰ ਮੈਂ ਸੁੱਟ ਲਿਆ
ਮੈਂ ਬਿਲਕੁਲ ਬਿਲਕੁਲ ਵੀ ਨਹੀਂ ਕੱਢਿਆ ਹਥਿਆਰ, ਇੰਨਾ ਜਿਹਾ ਵੀ ਨਹੀਂ ਸਰ ਜੀ ਕੱਢਿਆ ਹਥਿਆਰ ਅਸੀਂ।
ਆ ਰੱਖੋ ਮਹਾਰਾਜ ਇਹਨਾਂ ਦੇ।
ਜਾਂ ਤੁਸੀਂ ਤੁਸੀਂ ਸੋਚੋਗੇ
ਚਲੋ ਆਹ ਰੇਡੀਓ ਜਿਹਾ ਨਾਲ ਲੈ ਘੁੰਮਦੇ ਆ ਦੇਖੋ।
ਵਿੱਚ ਪਾ ਦੇ
ਉਹ ਸਰ ਤੁਹਾਨੂੰ ਪਤਾ ਵੀਡੀਓ ਬਣਾਉਣ ਵਾਸਤੇ ਗਾਣਾ ਵੱਜਣਾ ਚਾਹੀਦਾ ਸਰ, ਇਸ ਕਰਕੇ
ਆ ਰੇਡੀਓ ਨਾਲ
ਹਾਂ, ਗਾਣਾ ਵੱਜਣਾ ਚਾਹੀਦਾ, ਗਾਣਾ ਵੱਜਣਾ ਚਾਹੀਦਾ ਵੀਡੀਓ ਬਣਾਉਣ ਵਾਸਤੇ ਦੀ।
ਸਰ ਜੀ ਉਹ ਸਰ ਜੀ ਉਹ ਸਪੀਕਰ ਸਰ ਜੀ ਉਹ ਆਵਾਜ਼ ਨਹੀਂ ਆਉਂਦੀ ਨਾ ਉਹਦੇ ਸਰ, ਇਸ ਕਰਕੇ ਰੱਖਿਆ ਸੀ ਗਾਣੇ ਵਜਾ ਸਰ ਜੀ, ਫੇਰ ਆਪਾਂ ਬਸ ਵੀਡੀਓ
ਗਾਣੇ ਵਜਾਓ।
ਅੱਛਾ, ਵੀਡੀਓ ਬਣਾਉਣ ਲਈ ਆਇਆ ਸੀ ਇੱਧਰ ਤੋਂ ਆਹ ਵਾਲੇ ਰੋਡ ਤੇ?
ਸਰ ਵੀਡੀਓ ਬਣਾ ਲਈ
ਅੱਛਾ, ਰੀਲਸ ਬਣਾਉਣ
ਸਰ, ਇਹਨਾਂ ਦੇ ਸਕੂਲ ਦਾ
ਨਾਲੇ ਤੂੰ ਕਹਿੰਦਾ।
ਦੇ ਲਈ ਤੂੰ ਸਪੈਸ਼ਲ ਜਿਹੜਾ ਇਹ
ਨੰਬਰ ਲੈ ਕੇ ਇਹਨਾਂ ਨੂੰ ਫੋਨ ਕੀਤਾ ਜਾਵੇ
ਸਰ ਜੀ, ਇਹ ਘਰ ਆ ਮੈਂ ਮੇਰਾ ਇਸ ਕਰਕੇ
ਚੀਜ਼ਾਂ ਲੈ ਕੇ ਆਇਆ।
ਸਕੂਲ ਦੇ ਪ੍ਰਿੰਸੀਪਲ ਕੋ ਜਾਂ
ਆਇਆ ਮੈਂ ਸਰ ਇੱਥੇ,
ਉਹ ਫਿਰ ਆਪਾਂ
ਸਕੂਲ ਵਿੱਚ।
ਇਹ ਘਰ ਆ ਸਰ ਮੇਰਾ, ਦੇਖਿਆ ਮੈਂ ਸਕੂਲ ਦੇ ਵਿੱਚ।
ਐਸਐਚਓ ਹਵਾਲੇ ਕਰ ਦਾਂਗੇ ਹੁਣ ਜਾ ਕੇ ਥਾਣੇ,
ਇਹ ਲਾਡੋ ਵਾਲੀ ਰੋਡ ਆ, ਉੱਥੇ ਪੜਦੇ ਆ, ਉੱਥੇ ਪੜਦੇ ਨਾ?
ਸਕੂਲ ਕਿੱਥੇ ਆ?
ਸਰ ਦੁਆਬਾ ਰਾਡੋ ਵਾਲੀ ਰੋਡ।
ਆਪਾਂ ਐਸਐਚਓ ਦੇ ਹਵਾਲੇ ਕਰ ਦਿੰਦੇ ਹੈ ਭਾਜੀ,
ਲੱਡਵਲੀ ਰੋਡ ਸਕੂਲ।
ਹਾਂ, ਪੇਪਰ ਤਾਂ ਤੁਹਾਡਾ ਉੱਥੇ ਦਾ ਆ।
ਐਸਐਚਓ ਹਵਾਲੇ ਕਰਾਂਗੇ, ਤਫਤੀਸ਼ ਕਰਨਗੇ, ਨੰਬਰ ਲੈਣਗੇ ਸਾਰੀ ਤਫਤੀਸ਼।
ਹਾਂਜੀ ਹਾਂਜੀ ਸਰ, ਦੁਆਬਾ ਉੱਥੇ ਹੀ ਪੜ੍ਹਦੇ ਹਾਂ ਸਰ।
ਪੀਸੀਆਰ ਦਾ ਕੰਮ ਹੈ ਮੌਕੇ ਤੇ ਜਾਣਾ, ਫੜਨਾ, ਕੋਈ ਵਾਰਦਾਤ ਨਾ ਕਰਨ।
ਉਹ ਇੱਥੇ ਦੁਨੀਆ ਮਾਰਦੇ ਤੋਂ ਆ ਕੇ ਕੰਮ ਕੱਢੀ ਜਾਂਦੀ ਆ।
ਜੇ ਪੀਸੀਆਰ ਦੇ ਆ ਕੇ ਹਮਲਾ ਕਰਨ, ਉਹਨਾਂ ਸੁੱਟ ਕੇ ਦੌੜਨ, ਤੁਹਾਨੂੰ ਕੋਈ ਡਰ ਖੋਫ ਨਹੀਂ ਪੁਲਿਸ ਦਾ।
ਸਰ ਜੀ ਛੁੱਟਿਆ ਨਹੀਂ ਸਰ ਜੀ, ਮੋਟਰਸਾਈਕਲ ਸਰ ਇਹਨਾਂ ਨੇ ਮਾਰਿਆ ਸੀ ਸਰ ਮੋਟਰਸਾਈਕਲ।
ਬਹੁਤ ਵਧੀਆ ਰਾਜਧਾਨੀ ਆ।
ਸਰ ਜੀ, ਮੈਂ ਤਾਂ ਬਸ ਇਸ ਕਰਕੇ
ਏਦਾਂ ਦੇ ਲੋਕਾਂ ਨੇ ਬਾਈ ਡਰ ਖੋਫ ਖਤਮ ਕਰ ਲਿਆ
ਮਾਰਿਓ ਮਾਰਦਾ ਨਹੀਂ।
ਫਿਰ ਤੂੰ ਭਜਾਉਣ ਦੀ
ਪੁਲਿਸ ਦਾ।
ਭਾਈ ਤੁਸੀਂ ਤੁਸੀਂ ਸਰ ਜੀ, ਭਾਈ ਤੁਸੀਂ ਤਾਂ ਦੇਖੋ ਮੇਰੀ ਗੱਲ ਸੁਣੋ ਸਰ ਜੀ, ਮੈਂ ਸਟੂਡੈਂਟ ਹਾਂ ਤੁਹਾਨੂੰ ਆਪਣੇ ਸਰ ਜੀ, ਇਸ ਕਰਕੇ ਮੈਂ ਭਜਾਉਣ ਦੀ ਕੋਸ਼ਿਸ਼ ਕੀਤੀ।
ਕੋਸ਼ਿਸ਼ ਕਿਉਂ ਕੀਤੀ? ਉਹ ਮੰਨ ਗਿਆ ਮੈਂ, ਮੈਂ ਤੇਰੀ ਸਾਰੀ ਗੱਲ ਮੈਂ ਤੇਰੀ ਸਾਰੀ ਗੱਲ ਮੰਨ ਗਿਆ ਕਿ ਇੱਕੋ ਗੱਲ ਕਰ ਰਹੇ ਹੋ।
ਭਾਜੀ, ਇੱਕੋ ਗੱਲ ਬਾਰ-ਬਾਰ ਕਿਉਂ ਕਰੀ ਜਾ ਰਹੇ ਹੋ, ਮੈਂ ਸਟੂਡੈਂਟ, ਮੈਂ ਸਟੂਡੈਂਟ, ਮੈਂ ਸਟੂਡੈਂਟ?
ਸਰ ਜੀ, ਮੈਂ ਇਸ ਕਰਕੇ ਕਰ ਰਿਹਾ ਸਰ ਜੀ, ਮੈਂ ਇਸ ਕਰਕੇ ਕੀਤੀ ਹੈ ਕਿ ਸਰ ਕੋਈ ਕੇਸ ਨਾ ਪਵੇ ਸਰ ਜੀ, ਇਸ ਕਰਕੇ ਮੇਰੀ ਅੱਗੇ ਜ਼ਿੰਦਗੀ ਨਾ ਖਰਾਬ ਹੋਵੇ।
ਨਹੀਂ, ਕੇਸ ਦੀ ਗੱਲ ਨਹੀਂ, ਓਏ ਹੋਏ, ਕੇਸ ਦੀ ਗੱਲ ਨਹੀਂ। ਫਿਰ ਤੂੰ ਜੇ ਇੰਨਾ ਹੀ ਸੀਗਾ ਤੈਨੂੰ, ਤੇ ਫਿਰ ਆਹ ਚੀਜ਼ਾਂ ਕਿਉਂ ਲੈ ਕੇ ਘੁੰਮ ਰਿਹਾ ਤੂੰ ਸ਼ਰੇਆਮ?
ਸਰ ਸਰ ਜੀ ਸਰੇਆਮ ਸਰ ਸਰੇਆਮ ਤਾਂ ਤਾਂ ਆਊਂਗਾ ਸਰ ਜੀ, ਸਰੇਆਮ ਤਾਂ ਜੇ ਸਰ ਜੀ ਅਸੀਂ ਕੱਢੇ
ਪਹਿਲਾਂ ਤੁਸੀਂ ਇਹਨਾਂ ਨੂੰ ਇਹ ਪੁੱਛੇ ਵੀ ਇਹ ਨਾ ਮੋਟਰਸਾਈਕਲ ਸਟਾਰਟ ਕਰਕੇ ਭੱਜਿਆ ਭੱਜਣ ਕਿਉਂ ਲੱਗਾ ਜੇ ਸਾਫ ਸੁਥਰਾ ਹੁੰਦਾ?
ਫਿਰ ਪ- ਮੇਰੀ ਗੱਲ ਸੁਣ, ਇਹੀ ਚੀਜ਼ ਤੂੰ ਪਹਿਲਾਂ ਉਹਨਾਂ ਨੂੰ ਦੱਸ ਸਕਦਾ ਸੀ ਨਾ ਭੱਜਣ ਤੋਂ ਪਹਿਲਾਂ।
ਹਾਂ,
ਸਰ ਜੀ ਦਸ ਸਰ ਜੀ ਮੈਂ ਇਸ ਕਰਕੇ ਸਰ ਮੈਂ ਘਬਰਾ ਗਿਆ
ਚੱਲ ਆ ਯਾਰ, ਬੈਠੋ, ਆ ਗੱਡੀ ਚ ਲੈ ਚੱਲੀਏ।
ਚਲੋ।
ਸਰ। ਭਈ ਮੇਰੀ ਗੱਲ ਸੁਣੋ
ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ, ਜਿੱਥੇ ਦੋ ਲੜਕਿਆਂ ਨੂੰ ਪੁਲਿਸ ਵੱਲੋਂ
ਸੋ ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ
ਸਰ, ਇਹ ਕਿਹੜਾ ਏਰੀਆ
ਚੈਕਿੰਗ ਕੀਤੀ ਗਈ। ਚੈਕਿੰਗ
ਹਾਲਾਤ ਤੁਸੀਂ ਦੇਖ
ਪੀਸੀਆਰ ਛਿਆਲੀ
ਕਰਨ ਤੋਂ ਬਾਅਦ
ਸਕਦੇ ਹੋ।
ਏਰੀਆ ਕਿਹੜਾ?
ਇੱਥੇ
ਏਰੀਆ ਛੋਟੀ ਬਾਰਾਦਰੀ।
ਹਾਂਜੀ
ਸਰ, ਆਪਣਾ ਸ਼ੁਭ ਨਾਮ?
ਮੇਰਾ ਸ਼ੁਭ ਨਾਮ ਰਵਿੰਦਰ ਸਿੰਘ ਏਐਸਆਈ, ਨਾਲ ਏਐਸਆਈ ਨਿਰਮਲ ਸਿੰਘ, ਪੀਸੀਆਰ ਛਿਆਲੀ।
ਹਾਂਜੀ ਹਾਂਜੀ।
ਜਿਹੜੇ ਰੌਂਡ ਲਾਉਂਦੇ ਆ, ਇਹ ਮੰਨ ਲਓ ਵੀ ਅਸੀਂ ਦੇਖ ਰਹੇ ਸੀ, ਇਹ ਆਲੇ ਦੁਆਲੇ ਦੇਖ ਰਹੇ ਸੀ ਝੌਂਪੜਿਆ ਇੱਧਰ ਉਰਲੇ ਪਾਸੇ, ਥੋਲੇ ਉਰਲੇ ਪਾਸੇ ਇੱਧਰ ਸੀ ਪਾਰਕਿੰਗ ਦੇ, ਮਤਲਬ ਆਹ ਬੂਟੇ ਦਰਖਤਾਂ ਦੇ ਲਾਗੇ ਲੁਕੋ ਜਿਹਾ ਬੜਾ ਹੈ।
ਸਰ, ਉਹ ਫੋਟੋ ਸਰ, ਫੋਟੋ
ਇਹ ਦੇਖਦੇ ਸੀ ਆਲਾ ਦੁਆਲਾ ਵੀ ਕੋਈ ਜਨਾਨੀ ਆਵੇ ਜਾਂ ਕੋਈ ਬੰਦਾ ਆਵੇ, ਕੋਈ ਮੋਬਾਈਲ ਖੋਇਆ ਜਾਵੇ। ਤੇ ਇਹ ਆਪਣਾ ਦਾਅ ਤੇ ਬੈਠੇ ਸੀ, ਅਸੀਂ ਇਹਨਾਂ ਦਾ ਦਾਅ ਨਹੀਂ ਲੱਗਣ ਦਿੱਤਾ।
ਮਤਲਬ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਕੋਈ ਵੱਡੀ ਵਾਰਦਾਤ
ਮੌਕੇ ਤੇ ਪੁਲਿਸ।
ਬਾਹਰ ਦੇ ਬਚਾਅ ਕਰਤਾ, ਬਚਾਅ ਕਰ।
ਹੋਣ ਤੋਂ ਬਚਾਅ ਕਰਾਇਆ।
ਇੱਥੇ ਹੁਣੇ ਤੁਹਾਡੇ ਆਉਣ ਤੋਂ ਪਹਿਲੇ ਕਲੋਨੀ ਵਾਲੇ ਸੀਗੇ, ਉਹਨਾਂ ਨੇ ਆ ਕੇ ਇਹਨਾਂ ਨੂੰ ਦੱਸਿਆ ਕਿ ਇੱਥੇ ਸਾਡੇ ਸਾਈਕਲ ਚੋਰੀ ਹੋ ਗਏ ਘਰੋਂ, ਘਰ ਦੇ ਅੰਦਰੋਂ।
ਨਹੀਂ ਸਰ, ਅਸੀਂ ਨਹੀਂ ਸੀ ਉਹ ਸਰ। ਸਰ ਮੈਂ ਸਰ ਮੇਰੀ ਗੱਲ ਸੁਣੋਗੇ ਦੋ ਮਿੰਟ ਹੋਰ?
ਠੀਕ ਹੈ ਜੀ, ਤੁਸੀਂ ਨਹੀਂ ਸੀ ਇੱਥੇ, ਹੋਰ ਬੜੇ ਜਣੇ ਆਂਦੇ
ਸਰ ਜੀ ਮੇਰੀ ਗੱਲ ਸੁਣੋਗੇ?
ਮੈਂ ਮੈਮ
ਇੱਥੇ ਇਸ ਰੋਡ ਦੇ ਉੱਪਰ, ਬੜੇ ਚੋਰ ਹੈਗੇ ਇੱਥੇ।
ਸਰ ਇੱਥੇ ਨਾ ਸਰ ਜੀ ਚੋਰ ਚੋਰ ਸਰ ਜੀ ਅਸੀਂ ਨਸ਼ੇ ਪੱਤੇ ਨਹੀਂ ਕਰਦੇ ਬਿਲਕੁਲ ਵੀ ਸਰ, ਅਸੀਂ ਕਦੇ ਸਿਗਰਟ ਤੱਕ ਨਹੀਂ ਪੀਤੀ
ਨਹੀਂ, ਇਹ ਥੋੜਾ ਕਰਦੇ ਆ, ਪੁਲਿਸ ਕਰਦੀ ਹੈ।
ਸਰ ਜੀ। ਮੈਂ ਸੁਣੋਗੇ ਸਰ? ਸਰ ਅਸੀਂ ਨਸ਼ੇ ਪੱਤੇ ਨਸ਼ੇ ਪੱਤੇ ਤਾਂ ਕਰਦੇ ਨਹੀਂ ਸਰ ਅਸੀਂ ਬਿਲਕੁਲ ਵੀ ਨਾ ਸਰ, ਅਸੀਂ ਕਰਨਾ ਵਾ ਸਰ।
ਹਾਂਜੀ, ਬੋਲੋ ਸਰ, ਤੁਹਾਡੀ ਉਹ ਸੁਣ ਰਹੇ ਹਾਂ, ਦੱਸੋ। ਅੱਛਾ,
ਤਾਂ ਹੀ- ਤਾਂ ਮੈਂ ਇਸ ਕਰਕੇ ਪਤਾ ਲੱਗਾ ਸੀ ਸਰ ਜੀ। ਦੇਖੋ ਮੈਂ ਨਸ਼ੇ ਪੱਤੇ ਕੇ- ਕਰਦਾ ਨਹੀਂ ਇਸ ਕਰਕੇ ਸਰ, ਆਪਾਂ ਆਪਾਂ ਅੱਗੇ- ਅੱਗੇ ਜ਼ਿੰਦਗੀ ਦੇਖਣੀ ਸਰ ਆਪਾਂ ਵੀ ਆਪਣੀ ਸਰ। ਬਸ ਇਸ ਕਰਕੇ ਪਤਾ ਲੱਗਾ ਸੀ ਸਰ, ਕੋਈ ਕੇਸ ਨਾ ਪਵੇ, ਨਹੀਂ ਤਾਂ ਸਰ ਜੀ ਅੱਗੇ ਜੇ ਕ- ਕੇਸ ਹੋ ਜਾਊਗਾ ਸਰ ਜੀ ਕੋਈ, ਫਿਰ ਅੱਗੇ ਨੌਕਰੀ ਬਾਅਦ ਸਰ ਜੀ।
ਕਾਕੇ, ਤੇਰੇ ਬੈਗ ਦੇ ਵਿੱਚ ਦਾਤ ਵਗੈਰਾ ਮਿਲ ਰਹੇ ਨੇ ਤੇ ਹਾਂ
ਇਸ ਕਰਕੇ ਸਰ ਜੀ ਮੈਂ ਉਹ ਵੀ ਤੁਹਾਨੂੰ ਦੱਸੂਗਾ ਸਰ।
ਪਹਿਲਾਂ ਤੁਸੀਂ ਇਹਨੂੰ ਪੁੱਛੋ ਵੀ ਇੱਕ ਡਾਟ ਹੈਗਾ।
ਸਰ ਦਾ ਸਰ ਜੀ ਦਾ-
ਪਹਿਲੇ ਇੱਕ ਮਿੰਟ ਚੁੱਪ, ਬੋਲਣਾ ਨਹੀਂ। ਇੱਕ ਡਾਟ ਹੈਗਾ ਬੈਗ 'ਚ ਡਾਟ ਲੱਭਿਆ?
ਹਾਂਜੀ ਸਰ। ਹਾਂਜੀ ਸਰ ਜੀ ਮੈਂ
ਝੂਠ ਨਹੀਂ ਬੋਲਣਾ ਮੈਨੂੰ, ਠੀਕ ਹੈ? ਉਹ
ਤੂੰ ਦੌੜਨ
ਆਪ ਹਾਂਜੀ
ਸੁਣ ਗੱਲ ਫੇਰ ਤੂੰ ਮੈਨੂੰ ਜਦੋਂ ਮੈਂ ਆਇਆ,
ਲੱਗਾ ਸੀਗਾ, ਇਹਨਾਂ ਨੂੰ ਗਿਰਾਇਆ।
ਹਾਂਜੀ
ਮੈਂ ਮੋਟਰਸਾਈਕਲ ਆਇਆ, ਤੂੰ ਮੋਟਰਸਾਈਕਲ ਤੇ ਬਹਿ ਕੇ ਦੌੜ ਲੱਗਾ ਕਿ ਨਹੀਂ ਦੌੜ ਲੱਗਾ?
ਸਰ ਜੀ ਮੈਂ ਇਸ ਕਰਕੇ
ਉਹ ਪਹਿਲੇ ਮੈਂ ਗੱਲ ਦੌੜ ਲੱਗਾ ਹੀ ਆ, ਦੌੜ ਲੱਗ ਬਸ ਦੱਸੀ ਚ ਬੋਲੀ ਜਾ, ਦੌੜ ਲੱਗਾ ਹੀ ਆ ਕਿ ਮੈਂ ਤੇਰੇ ਚ ਮੋਟਰਸਾਈਕਲ ਮਾਰਿਆ, ਤੈਨੂੰ ਸੁੱਟਿਆ, ਆਹ ਟੋਏ ਦੇ ਵਿੱਚ ਮੈਂ ਵੀ ਡਿੱਗਾ, ਤੂੰ ਵੀ ਡਿੱਗਾ।
ਸਰ ਇਸੀ ਇਸੀ ਕਰਕੇ ਸਰ, ਇਸੀ ਕਰਕੇ ਹਾਂਜੀ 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 ਹਾਂਜੀ
ਫੇਰ ਤੂੰ ਮੈਂ ਮੋਟਰਸਾਈਕਲ ਆਪਣਾ ਛੱਡ ਦਿੱਤਾ ਤੇ ਤੂੰ ਤੂੰ ਆਪਣਾ ਮੋਟਰਸਾਈਕਲ ਫੇਰ ਤੂੰ ਖੜਾ ਕਰ, ਮੈਂ ਫੇਰ ਤੈਨੂੰ ਢਾਹ ਲਿਆ ਇੱਥੇ।
ਸਰ ਮੈਂ ਸਰ ਆ ਪਈ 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 ਆ ਪੈਰ ਸਰ ਜੀ, ਪੈਰ ਦੇਖ ਰਹੇ ਹੋ ਸਰ, ਉਹਦੇ ਵਿੱਚ ਫਸ ਗਿਆ ਸੀ ਸਰ।
ਜੇ ਮੈਂ ਢਾਇਆ, ਜੇ ਮੈਂ ਤਲਾਸ਼ੀ ਲਈ, ਫੇਰ ਸ਼੍ਰੀਮਾਨ ਜੀ ਆਹ ਬੈਗ ਦੇ ਵਿੱਚੋਂ ਡਾਟ ਕੜਾ ਕੜਾ ਨਾ ਹੱਥ 'ਚ ਪਾਇਆ।
ਮੈਂ ਕੱਢ- ਤਾਂ ਮੈਂ ਕੱਢਿਆ ਸਰ, ਪੈਰ ਨਹੀਂ ਨਿਕਲ, ਇਦਾਂ ਦਾ ਕਰ ਰਿਹਾ ਸੀ ਸਰ ਬਸ, ਔਰ ਭੱਜਿਆ ਨਹੀਂ ਸਰ ਮੈਂ। ਫਿਰ ਭਾਈ ਨੇ- ਸਰ ਨੇ ਕਿਹਾ ਇੱਧਰ ਨੂੰ ਆ ਸਰ, ਮੈਂ ਕਿਹਾ ਹਾਂਜੀ ਸਰ। ਸਰ ਭਾਈ ਨੇ ਸਰ ਨੇ ਕਿਹਾ ਕਿ ਗੱਡੀ ਪਰੇ ਕਰ, ਮੈਂ ਕਿਹਾ ਹਾਂਜੀ ਸਰ, ਪਰੇ ਕਰ ਸਰ। ਪਰੇ ਕਰਕੇ ਬਾਅਦ ਇੱਥੇ ਹੀ ਲਾਈ
ਮੈਂ ਗੱਡੀ ਤੇ ਤਾਂ ਨਹੀਂ ਪਰ ਤੂੰ ਭੱਜ ਜਾਂਦਾ ਫੇਰ।
ਵੀਰੇ, ਤੇਰੇ ਬੈਗ ਦੇ ਵਿੱਚ ਤਾਂ ਕੋਈ ਕਿਤਾਬ ਵੀ ਨਹੀਂ ਮਿਲੀ।
ਸਰ ਜੀ। ਮੈਂ ਤੁਹਾਨੂੰ ਸਰ ਮੇਰੇ ਘਰ ਚੱਲੂੰਗਾ ਤੁਮ ਸਰ, ਇਹ ਘਰ ਆ, ਮੈਂ ਤੁਹਾਨੂੰ ਆਪਣੀ ਕਿਤਾਬ ਦਿਖਾ ਕੇ ਆਉਂਗਾ ਸਰ ਜੀ। ਹੁਣ ਮੈਂ ਪ-
ਇਹ ਬੰਦੇ ਕੋਲ ਕੋਈ ਕਾਪੀ ਨਹੀਂ ਸਰ, ਕੋਈ ਗੱਲ ਨਹੀਂ।
ਸਰ ਜੀ ਇਹ ਤਾਂ ਸਿਰਫ ਸਰ ਸਰ ਅਸੀਂ ਬੈਗ ਪਤਾ ਕਿਉਂ ਨੇ ਸਰ ਜੀ?
ਇੱਕ ਝੋਲੇ ਝੋਲੇ 'ਚ ਬੈਗ, ਹੱਥ 'ਚ ਵੀ ਕੜਾ। ਇਹ ਉਹ ਬੰਦਾ ਇਹ ਲ- ਦੁਪਹਿਰ ਦੇ ਟਾਈਮ ਇੱਕ ਡੇਢ ਦੇ ਵਿਚਕਾਰ ਦੋ ਵਜੇ ਇਹ ਵਾਰਦਾਤਾਂ ਕਰਦੇ ਨੇ। ਮੈਂ ਇੱਕ ਪ੍ਰੋਮਿਸ ਨਾਲ ਕਰੋ ਤੁਹਾਨੂੰ ਵਾਰਦਾਤ ਕਰ ਜੇ ਮੈਂ ਡਰ ਪੜਿਆ। ਅਗਰ ਜੇ ਮੈਂ ਨਾ ਜ਼ਬਰਦਸਤੀ ਪੈਂਦਾ, ਇਹਨੂੰ ਹੱਥ ਨਾ ਪਾਉਂਦਾ, ਨਾ ਮੈਂ ਆਪਣਾ ਮੋਟਰਸਾਈਕਲ ਮਾਰਦਾ, ਹੋ ਸਕਦਾ ਆਪਣਾ ਮੋਟਰਸਾਈਕਲ ਲੈ ਕੇ ਭੱਜ ਵੀ ਸਕਦਾ, ਮੇਰੇ ਵੀ ਮਾਰ ਸਕਦਾ।
ਸਰ, ਇਹ ਤੁਹਾਡੇ ਵੀ ਦਾਤ ਮਾਰ ਸਕਦੇ ਸੀ।
ਨਹੀਂ ਸਰ ਅ- ਜੇ ਭਾਈ
ਪਰ ਚੱਲ ਸਾਡੇ ਕੋਲ ਤਾਂ ਕਾਰਬਨ ਹੈਗੀ, ਪਰ ਉਹ ਵੀ ਤੇ ਕਾਰਬਨ ਵਾਲੀ ਦਲੇਰ ਚਾਹੀਦਾ ਸਾਨੂੰ ਹੱਥ।
ਇਹ ਬੰਦੇ ਵਧੀਆ ਹੈਗੇ ਸਕੂਲ ਦੇ ਸਟੂਡੈਂਟ, ਹੋਣਹਾਰ ਬੱਚੇ ਨੇ।
ਸੋ ਤੁਹਾਨੂੰ ਦੱਸ ਦਈਏ
ਬਿਲਕੁਲ ਹੀ ਤਸਵੀਰਾਂ ਦਿਖਾ ਰਹੇ ਤੁਹਾਨੂੰ ਜਲੰਧਰ ਦੀਆਂ, ਜਿੱਥੇ ਦੋ ਯੁਵਕ ਤਲਾਸ਼ੀ ਕਰਨ ਦੇ ਲਈ ਤੇ ਪੁਲਿਸ ਵੱਲੋਂ ਚੈਕਿੰਗ ਕੀਤੀ ਗਈ।
ਸੋ ਦਾਦੀ ਸਾਰੇ, ਸੋ ਦੱਸ ਦਈਏ ਕਿ ਇਹ ਛੋਟੀ ਬਾਰਾਦਰੀ ਥਾਣੇ ਦੀ ਮਾਮਲਾ। ਸੋ ਦੱਸਿਆ ਜਾ ਰਿਹਾ ਕਿ ਤੇ ਦੋ ਜਿਹੜੇ ਬੱਚੇ ਸੀਗੇ ਜਾਂ ਨੌਜਵਾਨ ਸਨ, ਉਹ ਇੱਥੇ ਖੜੇ ਸਨ।
ਜਦੋਂ ਚੈਕਿੰਗ ਕੀਤੀ ਗਈ ਤੇ ਇਹਨਾਂ ਕੋਲੋਂ ਦਾਤ ਵਗੈਰਾ ਮਿਲੇ ਨੇ। ਜਦੋਂ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਵੱਲੋਂ ਭੱਜਿਆ ਜਾ ਰਿਹਾ ਸੀਗਾ।
ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਉਹ ਸਟੂਡੈਂਟ ਨੇ।
ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਮੁਲਾਜ਼ਮ ਜੋ ਤੁਹਾਨੂੰ ਸਾਹਮਣੇ ਤਸਵੀਰਾਂ ਤੇ ਦਿਖ ਰਹੇ ਨੇ, ਉਹਨਾਂ ਨੇ ਕਾਫੀ ਮੁਸ਼ਕਲ ਦੇ ਨਾਲ ਜਿਹੜਾ ਇੱਥੇ ਰਾਉਂਡ ਲੇਕਿਨ ਸਰ, ਇਹਨਾਂ ਨੂੰ ਥਾਣੇ ਲੈ ਕੇ ਜਾ ਰਹੇ।
ਸਟੂਡੈਂਟ ਦੇ ਵਿੱਚ ਸਟੂਡੈਂਟ ਦੇ ਵੇਸ ਦੇ ਵਿੱਚ ਇੱਕ ਤਾਂ ਜਿਹੜਾ ਸਟੂਡੈਂਟ ਆ, ਉਹਨੇ ਯੂਨੀਫਾਰਮ ਪਾਈ ਹੋਈ ਆ। ਸੋ ਦੂਸਰਾ ਜਿਹੜਾ ਦੱਸਿਆ ਜਾ ਰਿਹਾ ਕਿ ਉਹਦੇ ਬੈਗ ਦੇ ਵਿੱਚ ਜਿਹੜਾ ਦਾਤ ਮਿਲਿਆ ਆ। ਦਾਤ ਮਿਲਣ ਤੋਂ ਬਾਅਦ ਸੋ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਮੌਕੇ ਦੇ ਉੱਤੇ ਜਿਹੜਾ ਉਹਨਾਂ ਨੂੰ ਫੜ ਲਿਆ, ਬਾਈਕ ਨਾਲ ਬਾਈਕ ਦੇ ਨਾਲ ਜਿਹੜਾ ਉਹਨੂੰ ਸੁੱਟ ਲਿਆ ਗਿਆ। ਸੁੱਟਣ ਤੋਂ ਬਾਅਦ
ਤੇ ਹੁਣ ਗਾਂ ਐਸਐਚਓ ਸਾਹਿਬ ਕਾਰਵਾਈ ਕਰਨਗੇ।
ਬਿਲਕੁਲ ਦੱਸ ਦਈਏ ਉਹ ਰੋਡ ਆ ਜਿੱਥੇ
ਕਿਉਂ ਨਹੀਂ
ਸੋ ਤੁਸੀਂ ਦੇਖ ਸਕਦੇ ਹੋ ਕਿ ਪੀਸੀਆਰ ਦੇ
ਪਈ
ਸਾਡਾ ਜਿਹੜਾ ਕੰਮ ਕੀਤਾ।
ਜਿਹੜੇ
ਅੰਤ ਪਈ ਅੰਤ
ਸੋ ਦੱਸ ਦਈਏ ਕਿ ਜਿਹੜਾ ਇਹਨਾਂ ਦੇ ਕੋਲ ਅ, ਕੋਈ ਵੀ ਜਿਹੜੇ ਇਹਨਾਂ ਦੇ ਬੈਗਾਂ ਦੇ ਵਿੱਚ ਜਿਹੜੀ ਕੋਈ ਵੀ ਕਾਪੀ ਵਗੈਰਾ ਜਿਹੜੀ ਨਹੀਂ ਬਰਾਮਦ ਹੋਈ। ਸੋ ਦਾਤ ਵਗੈਰਾ ਹੀ ਜਿਹੜਾ ਬਰਾਮਦ ਹੋਏ ਸੀਗੇ ਤੇ ਕਿਤੇ ਨਾ ਕਿਤੇ ਲੜਕਾ ਜਿਹੜਾ ਝੂਠ ਬੋਲਦਾ ਜਿਹੜਾ ਨਜ਼ਰ ਆ ਰਿਹਾ। ਉਹਦੇ ਵੱਲੋਂ ਦੱਸਿਆ ਜਾ ਰਿਹਾ ਕਿ ਅਸੀਂ ਵੀਡੀਓ ਬਣਾ ਰਹੇ ਸੀਗੇ ਜਾਂ ਵੀਡੀਓ ਵੀਡੀਓ ਬਣਾ ਰਹੇ ਸੀਗੇ ਜਾਂ ਫਿਰ ਕੋਈ ਕੋਈ ਵਾਰਦਾਤ ਨੂੰ, ਪੁਲਿਸ ਦੇ ਦੱਸਣ ਦੇ ਮੁਤਾਬਿਕ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਇਹ ਵਾਰਦਾਤ ਨੂੰ ਅੰਜਾਮ ਦੇਣ ਆਏ ਸਨ।
ਭਾਈ ਮੈਂ ਇਸ ਕਰਕੇ ਪਤਾ ਲੱਗਾ ਸਰ ਜੀ, ਕੋਈ ਬਸ ਇਹ ਨਾ ਸਰ ਜੀ,
ਤੁਹਾਡੇ ਸਕੂਲ ਵਾਲੇ ਕਹਿੰਦੇ ਤੁਹਾਨੂੰ ਜਿਹੜੇ ਮੋਟੇ ਕੜੇ ਪਾ ਕੇ ਆਓ ਸਕੂਲੇ।
ਸਰ, ਇਹਨਾਂ ਕੋਲ ਕੋਈ ਨਸ਼ਾ ਪੱਤਾ ਵੀ ਬਰਾਮਦ ਹੋਇਆ?
ਨਹੀਂ ਨਹੀਂ, ਉਹ ਸਾਨੂੰ
ਉਹ ਇੱਕ ਗੋਲੀ ਜੀ ਬਰਾਮਦ ਹੋਈ ਹੈ, ਕਹਿੰਦਾ ਸਕੂਲ ਵਾਲੇ ਦਿੰਦੇ ਗੋਲੀ।
ਸਰ ਉਹ ਦਿਖਾ ਦਿੰਦੇ ਸਰ, ਦਿਖਾ
ਉਹ ਇੱਕ ਨਿੱਕੀ ਜਿਹੀ
ਕਿਹੜੀ
ਗੱਡੀ ਯਾਰ।
ਗੋਲੀ ਆ, ਉਹ ਪਤਾ ਨਹੀਂ ਕਾਹਦੀ ਆ, ਪਤਾ ਨਹੀਂ
ਕਿਹੜੀ ਗੋਲੀ ਸਕੂਲ ਵਾਲੇ ਦਿੰਦੇ?
ਸਰ, ਉਹ ਜਿਹੜੇ ਕੀੜੇ ਵਾਲੇ ਨੀ ਹੁੰਦੇ ਪੇ ਪੇੜਾ।
ਕਹਿੰਦਾ ਪੇਟ 'ਚ ਕੀੜੇ, ਸਕੂਲ ਵਾਲੇ ਸਾਨੂੰ ਦਵਾਈ ਦਿੰਦੇ।
ਇਹ
ਖਾਂਦੇ ਤੁਸੀਂ ਸਕੂਲੇ?
ਹਾਂਜੀ ਸਰ, ਸਕੂਲੇ ਮਿਲਦੀ ਹੈ ਸਰ, ਸਰਕਾਰੀ ਸਕੂਲ ਵਿੱਚ ਮਿਲਦੀ ਹੈ ਸਰ ਇਹ।
ਪਤਾ ਨਹੀਂ ਭਾਈ।
ਕਹਿੰਦਾ ਕੋਈ ਦਵਾਈ ਸੀਗੀ, ਆਹ ਦਵਾਈ ਆ ਕੋਈ ਦੇਖੋ ਯਾਰ, ਆਹ ਦੇ ਆਹ ਕੱਪੜੇ ਆ ਕੋਈ,
ਆਹ ਦਵਾਈ ਆ, ਦੇ ਲਓ ਜੀ।
ਹਾਂ, ਦੇਖੋ ਸਰ, ਦੇਖ ਲਓ ਸਰ।
ਆਹ ਦੇਖ ਪਤਾ ਨੀ ਕਾਹਦੀ ਦਵਾਈ ਆ।
ਆਹ ਪਤਾ ਨੀ ਕਿਹੜੀ ਦਵਾਈ ਆ।
ਸਰ, ਡਾਕਟਰ ਤੋਂ ਵੀ ਸਰ ਜੇ ਮਰਜ਼ੀ ਪੁੱਛੋ ਸਰ, ਉਹੀ ਵਾਲੀ ਸਕੂਲ ਵਾਲੀ ਆ ਸਰ, ਸਕੂਲੋਂ ਮਿਲ ਸਰ ਕੀੜੇ ਵਾਲੀ।
ਕਹਿੰਦਾ ਸਕੂਲੋਂ ਮਿਲਦੀ ਆ ਜੀ ਸਾਡੇ। ਉੱਪਰ ਨਾਮ ਕੀ, ਨਾਮ ਕੀ ਹੈ? ਰਾਹੁਲ ਨਾਮ ਕਿਹਦਾ ਆ?
ਮੇਰਾ ਜੀ।
ਨਹੀਂ, ਉਹ ਰਣਦੀਪ ਲਿਖਿਆ, ਬੀ ਪੈਨ ਨਾਲ ਲਿਖਿਆ ਉੱਪਰ ਕੋਈ ਬੀ ਰਣਦੀਪ।
ਸਰ ਜੀ, ਮੈਂ ਲਿਖਿਆ ਸੀ, ਰਾਹੁਲ ਲਿਖਿਆ।
ਅੱਛਾ,
ਨਹੀਂ, ਦਵਾਈ ਦੇ ਦੀ ਹੈ ਤੇ ਲਿਖ ਤੂੰ ਦਿਆ।
ਮੇਰੀ ਹੈ, ਮੇਰੀ।
ਸਰ, ਇਹਦੀ ਹੈ ਸਰ।
ਉਹ ਕਹਿੰਦਾ ਕੀੜੇ ਦੇ ਮੇਰੇ ਪਏ।
ਤੇ ਸਰ ਕੀੜੇ ਵਾਸਤੇ ਮਿਲਦੀ ਹੈ ਸਰ ਇਹ, ਮੈਂ ਇਸ ਕਰਕੇ ਕਹਿ ਰਿਹਾ ਸਰ, ਕੀੜੇ ਵਾਸਤੇ ਮਿਲਦੀ ਸਰ,
ਇਹ ਸਾਰਿਆਂ ਨੂੰ ਮਿਲਦੀ ਹੈ, ਸਾਰੇ ਸਟੂਡੈਂਟ ਨੂੰ?
ਹਾਂਜੀ, ਸਾਰੇ ਸਟੂਡੈਂਟ ਨੂੰ ਮਿਲਦੀ ਹੈ, ਭਾਵੇਂ ਸਕੂਲੋਂ ਪੁੱਛ ਲਓ।
ਪੂਰੇ ਸਕੂਲ ਨੂੰ ਮਿਲਦੀ ਹੈ ਸਰ, ਪੂਰੇ ਸਕੂਲ ਵਿੱਚ ਹੀ ਮਿਲਦੀ ਹੈ ਸਰ।
ਨਹੀਂ ਨਹੀਂ, ਠੀਕ ਆ, ਕੋਈ ਗੱਲ
ਸਰਕਾਰੀ ਉਹ ਹਸਪਤਾਲ ਵੱਲੋਂ ਆਉਂਦੀ ਹੈ ਸਰ, ਸਕੂਲ ਪੂਰੇ ਸਕੂਲ ਨੂੰ ਵੰਡਦੇ ਆ ਹਰ ਇੱਕ ਵਿਦਿਆਰਥੀ ਨੂੰ, ਬੱਚੇ ਨੂੰ,
ਠੀਕ ਆ ਜੀ।
ਹੈ ਨਹੀਂ ਮੈਂ ਦੇਖਿਆ
ਵੱਡੇ ਬੰਦੇ ਨੂੰ, ਸਾਰਿਆਂ ਨੂੰ।
ਬਿਲਕੁਲ, ਹੁਣ ਇਸ ਮਾਮਲੇ ਦੇ ਵਿੱਚ ਜੋ ਅਗਲੀ ਕਾਰਵਾਈ ਹੋਏਗੀ, ਉਹ ਵੀ ਤੁਹਾਡੇ ਨਾਲ ਰੂਬਰੂ ਕੀਤੀ
ਦੇਖਿਆ ਮੈਂ ਅੱਜ ਦੇਖਿਆ।
ਸੋ ਦੱਸ ਦਈਏ ਕਿ ਜਿਹੜਾ ਹੈ ਕਿ ਬੈਗ ਆ, ਬੈਗਾਂ ਦੀ ਵੀ ਜਿਹੜੀ ਚੈਕਿੰਗ
ਜਾਏਗੀ। ਹੁਣ ਤੱਕ ਬਣੇ ਰਹੋ
ਉਹ ਕੜੇ।
ਪੂਰੀ ਤਰ੍ਹਾਂ ਜਿਹੜੀ ਕੀਤੀ ਗਈ ਆ ਪੁਲਿਸ ਵੱਲੋਂ। ਪੁਲਿਸ ਵੱਲੋਂ ਜਦੋਂ ਚੈਕਿੰਗ ਕੀਤੀ ਗਈ, ਚੈਕਿੰਗ ਦੇ ਦੌਰਾਨ ਉਸ ਦੇ ਵਿੱਚੋਂ ਇਕੱਲਾ ਇੱਕ ਦਾਤ ਜਿਹੜਾ ਬਰਾਮਦ ਹੋਇਆ, ਕੋਈ ਵੀ ਕਿਤਾਬਾਂ ਜਿਹੜੀਆਂ ਇੱਥੇ ਨਹੀਂ ਮਿਲੀਆਂ। ਸੋ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਰੋਡ ਆ, ਤੁਸੀਂ ਦੇਖ ਸਕਦੇ ਹੋ ਕਿ ਰੋਡ ਵੀ ਜਿਹੜਾ ਪੂਰਾ ਸੁੰਨਮਸਾਨ ਹੈ ਤੇ ਪੁਲਿਸ ਨੇ ਮੌਕੇ ਦੇ ਉੱਤੇ ਆਣ ਕੇ ਜਿਹੜੇ ਦੋ ਲੜਕਿਆਂ ਨੂੰ ਇੱਥੇ ਦਬੋਚ ਲਿਆ ਗਿਆ। ਉਹਨਾਂ ਦੇ ਕੋਲ ਇੱਕ ਦਾਤ ਤੇ ਕੁਝ ਕੜੇ ਕੜੇ ਵਗੈਰਾ ਜਿਹੜੇ ਉਹਨਾਂ ਦੇ ਬੈਗ ਦੇ ਵਿੱਚ ਹੀ ਪਏ ਸੀਗੇ, ਦੱਸਿਆ ਜਾ ਰਿਹਾ, ਉਹ ਉਹ ਵੀ ਬਰਾਮਦ ਕੀਤੇ ਗਏ ਨੇ। ਸੋ ਇਹ ਸਟੂਡੈਂਟ ਸੀ ਜਾਂ ਕੋਈ ਹੋਰ, ਇਹ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਆਪਾਂ ਤੁਹਾਨੂੰ ਕੋਈ ਹੋਰ ਨਵੀਂ ਅਪਡੇਟ ਵੀ ਸਾਂਝੀ ਕਰਾਂਗੇ। ਸੋ ਇਹਨਾਂ ਹੀ ਤਸਵੀਰਾਂ ਦੇ ਨਾਲ ਤੁਹਾਡੇ ਤੋਂ ਅਲਵਿਦਾ ਲੈਂਦੇ ਹਾਂ। ਹੁਣ ਤੱਕ ਲਈ ਜੁੜੇ ਰਹਿਣ ਲਈ ਧੰਨਵਾਦ। ਸੋ ਹੁਣ ਦੱਸ ਦਈਏ ਕਿ ਪੁਲਿਸ ਵੱਲੋਂ ਇਹਨਾਂ ਨੂੰ ਦ- ਜਿਹੜਾ ਹੁਣ ਬਰਾਮਦ ਇਹਨਾਂ ਨੂੰ ਜਿਹੜਾ ਥਾਣੇ ਦੇ ਵਿੱਚ।
ਤੈਨੂੰ ਕੰਬ ਲੱਗ ਮਾਰੀ।
ਸਰ ਜੀ, ਖਾਂਸੀ ਜਾਂਦੀ ਹੈ ਸਰ।
ਖਾਂਸੀ ਮੈਂ ਬਹੁਤ ਆ ਤੂੰ ਇੱਕ ਨਾਲ ਮਗਰ ਬਹਿ ਗਿਆ ਉਸ ਮੁੰਡੇ ਨਾਲ।
ਬਸ ਬਸ, ਬਹਿ ਨਹੀਂ ਬਹਿ ਨਹੀਂ ਕਿਤੇ ਜਾਂਦੇ ਹੈਗਾ ਮੁੰਡਾ ਆ ਹੈਗਾ।
ਓਏ ਐਵੇਂ ਯਾਰ ਭੱਜ ਜਾ ਭੈਣ, ਸਾਡੇ ਭਾਰੀ ਵਿੱਚ ਆਂਦੇ ਪਏ।
ਥਾਣੇ ਦੇ ਵਿੱਚ ਵੀ ਲਿਜਾਇਆ ਜਾਵੇਗਾ।
ਉਹ ਯਾਰ ਤੇਰੀ ਭੈਣ ਚੋਦ।
ਬਾਈਕ ਬਾਈਕ ਕਿਹੜੀ ਸੀ ਇਹਦੀ? ਬਾਈਕ ਵਾਲੀ।
ਉਹ ਬਾ ਬਾਈਕ ਉਹਦੀ ਆ ਦੇ ਲੈ।
ਜਲੰਧਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇੱਕ ਪੁਲਿਸ ਵੱਲੋਂ ਦੋ ਵਿਅਕਤੀ ਜਿਹੜੇ ਦਾਤਾਂ ਦੇ ਨਾਲ, ਤਾਂ ਦੱਸ ਦਈਏ ਕਿ
ਸੋ ਬਾਈਕ ਤੁਸੀਂ ਦੇਖ ਸਕਦੇ ਹੋ, ਨਵਾਂ ਹੀ ਜਿਹੜਾ ਬਾਈਕ ਆ। ਸੋ ਤਸਵੀਰਾਂ
ਉਹ ਮੈਂ ਕਰਦਾ।
ਵਾਰਦਾਤ ਨੂੰ ਅੰਜਾਮ
ਤੁਹਾਨੂੰ ਦੱਸ ਦਈਏ ਕਿ ਜਿਹੜਾ ਬਾਈਕ ਦਾ ਨੰਬਰ ਵੀ ਆ P B zero ਅੱਠ E J ਚੌਵੀ ਬਹੱਤਰ।
ਥਾਣੇ ਲੈ ਕੇ ਜਾ ਰਹੇ
ਸੋ ਉਹ ਪੁਲਿਸ
ਪੀਸੀਆਰ ਦਾ ਛਿਆਲੀ ਨੰਬਰ
ਭਾਈ, ਵਾਰਦਾਤਾਂ ਨਾ ਘੱਟੋ ਘੱਟ ਕਹੋ ਸਰ ਜੀ, ਭਾਈ ਨਾ
ਉਹਨਾਂ ਨੂੰ ਥਾਣੇ ਜਿਹੜਾ ਲਿਜਾ ਰਹੀ।
ਹਾਂਜੀ,
ਨਾ- ਵਾਰਦਾਤਾਂ ਨਾ ਘੱਟੋ ਘੱਟ ਕਹੋ ਸਰ।
ਇਹ ਲਿਖੋ ਪੀਸੀਆਰ ਛਿਆਲੀ ਡਿਵੀਜ਼ਨ ਨੰਬਰ ਸੱਤ, ਜਿਹੜਾ ਪੀਸੀਆਰ ਨੇ ਕੰਮ ਕੀਤਾ,
ਵਾਰਦਾਤ ਉਹੀ ਕਹਿ ਰਹੇ ਨੇ, ਵਾਰਦਾਤ ਨੂੰ ਅੰਜਾਮ ਦੇ ਰਹੇ ਸੀ ਦਾਤ ਨਾਲ, ਹੋਰ ਕੀ ਕਰ ਰਹੇ?
ਸਰ ਜੀ ਅਸੀਂ ਸਰ
ਡਿਵੀਜ਼ਨ ਨੰਬਰ ਸੱਤ,
ਡਿਵੀਜ਼ਨ ਨੰਬਰ ਸੱਤ, ਸੱਤ
ਜੀ ਭਾਈ ਅਸੀਂ ਮੈਂ ਬਾਹਰ ਕੱਢਿਆ
ਇਹ ਸੱਤ ਦਾ ਏਰੀਆ,
ਹਾਂ, ਸੱਤ ਦਾ ਇਲਾਕਾ
ਮੈਂ ਤਾਂ ਕੱਢ- ਸਰ ਜੀ, ਮੈਂ ਕਹਿ ਰਿਹਾ ਤੁਸੀਂ ਕਹੋ।
ਇਹ ਛੋਟੀ ਬਾਰਾਦਰੀ।
ਸਰ ਜੀ, ਬੈਗ
ਇਹ ਸੱਤ ਚ ਪੈਂਦੀ
ਹਾਂ ਹਨਾ ਛੋਟ।
ਵਿੱਚ ਬਾਹਰ ਹੀ ਨਹੀਂ ਕੱਢਿਆ।
ਸੋ ਦੱਸ ਦਈਏ ਕਿ
ਬਰਾਮਦ ਤਾਂ ਹੋਇਆ ਨਾ ਤੁਹਾਡੇ ਕੋਲ?
ਸਰ ਬ੍ਰਹਮਾ ਇਸ
ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਜਿਹੜਾ ਸੱਤ ਨੰਬਰ ਏਰੀਏ ਦੇ ਮੁਲਾਜ਼ਮ ਨੇ, ਸੋ ਉਹਨਾਂ ਵੱਲੋਂ ਜਿਹੜਾ ਇਹਨਾਂ ਲੜਕਿਆਂ ਨੂੰ ਜਿਹੜਾ ਦਬੋਚਿਆ ਗਿਆ। ਸੋ ਇਹ ਛੋਟੀ ਬਾਰਾਦਰੀ।
ਇਹ ਕੀ ਕਰਨੀ ਹੁਣ?
ਓਏ, ਉਹ ਕਹਿੰਦਾ ਸਟੂਡੈਂਟ ਮੇਰੇ ਨਾਲ ਪੜ੍ਹਦੇ ਆ।
ਉਹ ਯਾਰ ਤੂੰ ਬੁੰਡ ਮਾਰ, ਤੂੰ ਕੀ ਜਾਣਾ ਪੜਦੇ ਹੁੰਦੇ ਨਾ ਪੜ੍ਹਨ, ਪੁਲਿਸ ਅਫਸਰ ਆ, ਤੇਰਾ ਕੰਮ ਤੇ ਹੁਣ
ਸੋ ਦੱਸ ਦਈਏ ਕਿ ਹੁਣ ਇਹਨਾਂ ਵੱਲੋਂ
ਆ ਤੁਸੀਂ ਲੈ ਜਾਓ ਆਪਣਾ।
ਸਾਰੀ ਬੈ ਬੈਲ ਹੋ ਗਈ ਆ।
ਬੈਠ ਫਿਰ ਚੱਲ ਲੈ ਕੇ।
ਸੋ ਜਿਹੜੇ
ਹੁਣ ਸਾਰੀ ਬਹਿਲ ਹੋ ਗਈ, ਤੂੰ ਟੱਟੂ ਮਾਰਨਾ ਦੁਕਾਨ ਤੇ ਗਾਹ ਭੇਜ ਬੀਜੋ ਆ ਜਾ, ਸਿੱਜੋ ਆ ਜਾ, ਆਪੀ ਸਾਡਾ ਕੰਮ।
ਸੋ ਇਹਨਾਂ ਇਹਨਾਂ ਹੀ ਤਸਵੀਰਾਂ ਦੇ ਨਾਲ ਤੁਹਾਡੇ ਤੋਂ ਅਲਵਿਦਾ ਲੈਂਦੇ ਹਾਂ। ਜੇ ਕੋਈ ਹੋਰ ਅਪਡੇਟ ਆਵੇਗੀ ਇਸ ਕੇਸ ਦੇ ਨਾਲ, ਸੋ ਤੁਹਾਡੇ ਨਾਲ ਮੁੜ ਦੁਬਾਰਾ ਲਾਈਵ ਹੋ ਕੇ ਸਾਂਝੀ ਕਰਾਂਗੇ। ਹੁਣ ਤੱਕ ਲਈ ਜੁੜੇ ਰਹਿਣ ਲਈ ਧੰਨਵਾਦ, ਮੈਨੂੰ ਦਿਓ ਇਜਾਜ਼ਤ।